ਪੰਦਰਾਂ ਅਗਸਤ ਵੀਹ ਸੌ ਚੌਵੀ ਅੱਜ ਦਾ ਦਿਹਾੜਾ, ਅੱਜ ਦੀ ਤਰੀਕ, ਸਾਰਾ ਭਾਰਤ, ਸਾਰਾ ਦੇਸ਼ ਆਜ਼ਾਦੀ ਦੇ ਰੰਗ ਵਿੱਚ ਰੰਗਿਆ ਹੋਇਆ ਹੈ, ਆਜ਼ਾਦੀ ਦੇ ਇਸ ਦਿਹਾੜੇ ਨੂੰ ਮਨਾ ਰਿਹਾ ਹੈ। ਉਸ ਯਾਦ ਨੂੰ ਆਪਣੇ ਦਿਲਾਂ ਦੇ ਵਿੱਚ ਰੱਖ ਕੇ ਤੇ ਆਉਂਦੇ ਭਵਿੱਖ ਦੀ ਕਾਮਨਾ ਕਰਦਾ ਸਾਰਾ ਭਾਰਤ ਇਸ ਵੇਲੇ ਤਿਰੰਗੇ ਦੇ ਰੰਗਾਂ ਦੇ ਵਿੱਚ ਰੰਗਿਆ ਪ੍ਰਤੀਤ ਹੋ ਰਿਹਾ। ਪਰ ਪੰਜਾਬ ਦੇ ਵਿੱਚ ਕਿਉਂ ਮਾਯੂਸੀ ਹੈ, ਪੰਜਾਬ ਦੇ ਵਿੱਚ ਕਿਉਂ ਗੁੱਸਾ ਹੈ, ਪੰਜਾਬ ਕਿਉਂ ਅੱਜ ਵੀ ਉਸ ਰੰਗ ਦੇ ਵਿੱਚ ਪੂਰੀ ਤਰ੍ਹਾਂ ਨਹੀਂ ਰੰਗ ਪਾ ਰਿਹਾ, ਇਹਦੇ ਕੀ ਕਾਰਨ ਨੇ, ਉਹ ਜਾਣਨ ਵਾਸਤੇ ਅੱਜ ਸਾਡੇ ਨਾਲ ਮੌਜੂਦ ਨੇ ਭਾਈ ਹਰਜਿੰਦਰ ਸਿੰਘ ਜਿੰਦਾ ਆਪ, ਉਹਨਾਂ ਦੇ ਨਾਲ ਉਹਨਾਂ ਦੀ ਪੂਰੀ ਟੀਮ, ਉਹਨਾਂ ਦਾ ਜਿਹੜਾ ਜਥਾ ਆ, ਉਹ ਕਿਉਂ ਆਜ਼ਾਦੀ ਦੇ ਦਿਵਸ ਨੂੰ ਅਲੱਗਾ ਨਿਗਾਹ ਨਾਲ ਦੇਖ ਰਿਹਾ ਆ, ਕਿਉਂ ਉਹਨਾਂ ਦੇ ਵਿਚਾਰ ਥੋੜੇ ਬਾਕੀਆਂ ਨਾਲੋਂ ਅਲੱਗਾ ਚੱਲ ਰਹੇ ਆ, ਜਾਣਨ ਦੀ ਕੋਸ਼ਿਸ਼ ਕਰਦੇ ਆ। ਭਾਈ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ, ਜਿੱਦਾਂ ਗੱਲ ਕਰਦੇ ਪਏ ਸੀ ਕਿ ਪੂਰਾ ਭਾਰਤ ਇਸ ਵੇਲੇ ਆਜ਼ਾਦੀ ਦੇ ਰੰਗਾਂ ਵਿੱਚ, ਤਿਰੰਗੇ ਦੇ ਰੰਗਾਂ 'ਚ ਰੰਗਿਆ ਪਿਆ, ਪਰ ਅਜੇ ਵੀ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਅਸਥਿਰਤਾ ਬਣੀ ਹੋਈ ਹੈ। ਖਾਸ ਕਰਕੇ ਤੁਹਾਡੇ ਤੋਂ ਜਾਣਨਾ ਚਾਹਾਂਗੇ, ਕਿਉਂਕਿ ਹੁਸ਼ਿਆਰਪੁਰ ਦੇ ਨਜ਼ਦੀਕ ਪ੍ਰਦਰਸ਼ਨੀ ਵੀ ਕਹਿੰਦੇ ਲੱਗੀ ਹੈ ਤੇ ਉਹਦੇ ਨਾਲ ਨਾਲ ਇੱਕ ਰੋਸ ਤੇ ਗੁੱਸਾ ਵੀ ਹੈ, ਉਹ ਕੀ ਸਾਰਾ ਚੱਲਦਾ ਪਿਆ, ਦੱਸਿਓ ਜਰਾ।
ਜੀ ਜ਼ਰੂਰ ਜੀ। ਜਿਹੜੀ ਪ੍ਰਦਰਸ਼ਨੀ ਦੀ ਗੱਲ ਹੈ, ਉਹ ਸਾਡੀ ਜਥੇਬੰਦੀ ਆਵਾਜ਼ ਕੌਮ ਵੱਲੋਂ ਹੁਸ਼ਿਆਰਪੁਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਲਾਈ ਗਈ ਹੈ, ਜਿਹਦੇ 'ਚ ਜਦੋਂ ਪੰਜਾਬ ਦੀ ਵੰਡ ਹੋਈ, ਜਦੋਂ ਭਾਰਤ ਇੱਕ ਅਖੌਤੀ ਆਜ਼ਾਦੀ ਮਨਾ ਰਿਹਾ ਹੁੰਦਾ ਸੀਗਾ, ਜਿਸ ਵੇਲੇ ਉੱਨੀ ਸੌ ਸੰਤਾਲੀ 'ਚ ਵੰਡ ਹੋ ਰਹੀ ਸੀਗੀ ਤੇ ਪੰਜਾਬ ਦੇ ਜਿਹੜੇ ਲੋਕ ਸੀਗੇ, ਕਿਉਂਕਿ ਸਿਰਫ ਜਿਹੜੀ ਵੰਡ ਹੋਈ ਹੈ ਉਹ ਪੰਜਾਬ ਦੀ ਧਰਤੀ ਦੀ ਵੰਡ ਹੋਈ ਹੈ, ਨਾ ਕਿ ਭਾਰਤ ਦੇ ਹੋਰ ਇਲਾਕਿਆਂ ਦੀ ਵੰਡ ਹੋਈ ਹੋਵੇ, ਜਿਸ ਵੇਲੇ ਉੱਨੀ ਸੌ ਸੰਤਾਲੀ ਦੀ ਆਜ਼ਾਦੀ ਮਨਾਈ ਜਾ ਰਹੀ ਸੀ।
ਹੂੰ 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 ਹੂੰ
ਤੇ ਜਿਸ ਵੇਲੇ ਇਹ ਸਾਰਾ ਕੁਝ ਹੋਇਆ, ਉਸ ਵੇਲੇ ਪੰਜਾਬ ਦੀ ਜੋ ਦਸ਼ਾ ਸੀਗੀ ਉਹ ਲੋਕਾਂ ਦੇ ਸਾਹਮਣੇ ਲਿਆਉਣੀ ਬਹੁਤ ਜ਼ਰੂਰੀ ਹੋ ਚੁੱਕੀ ਹੈ, ਕਿਉਂਕਿ ਇੱਕ ਲੰਮਾ ਸਮਾਂ ਹੋ ਚੁੱਕਿਆ ਹੈ ਕਿ ਲੋਕਾਂ ਨੂੰ ਹੁਣ ਪੁਰਾਣੀਆਂ ਗੱਲਾਂ ਜਿਹੜੀਆਂ ਹੈ ਚੇਤੇ ਕਰਾਉਣੀਆਂ ਪੈ ਰਹੀਆਂ ਨੇ ਕਿ ਜਿਹੜੀ ਤੁਸੀਂ ਅੱਜ ਆਜ਼ਾਦੀ ਮਨਾਉਣਾ ਚਾਹੁੰਦੇ ਹੋ, ਜਿਹੜੀ ਆਜ਼ਾਦੀ ਮਨਾਉਣੀ ਸ਼ੁਰੂ ਕੀਤੀ ਹੈ, ਉਹ ਆਜ਼ਾਦੀ ਦੇ ਲਈ ਜਿਹੜਾ ਪੰਜਾਬ ਨੇ ਕੀ ਸੰਤਾਪ ਉਠਾਇਆ, ਪੰਜਾਬ ਦੇ ਨਾਲ ਕੀ ਬੀਤਿਆ ਉਸ ਵੇਲੇ, ਜਿਨ੍ਹਾਂ ਨੂੰ ਤੁਸੀਂ ਭੁੱਲ ਕੇ ਅੱਜ ਜੇ ਜਸ਼ਨ ਮਨਾ ਰਹੇ ਹੋ ਤੇ ਤੁਹਾਨੂੰ ਉਹ ਵੀ ਜ਼ਰੂਰ ਯਾਦ ਹੋਣਾ ਚਾਹੀਦਾ ਹੈ ਕਿ ਸਾਡੇ ਵੱਡੇ ਵਡੇਰਿਆਂ ਨੇ ਕੀ ਗਵਾਇਆ, ਜਿਹਦੇ ਲਈ ਅਸੀਂ ਅੱਜ ਜਿਹੜੀ ਹੈ ਹੁਸ਼ਿਆਰਪੁਰ ਦੀ ਧਰਤੀ 'ਤੇ ਇੱਕ ਪ੍ਰਦਰਸ਼ਨੀ ਲਾਈ ਹੋਈ ਹੈ।
ਹੂੰ
ਗੱਲ ਰਹੀ ਕਿ ਬਾਕੀ ਭਾਰਤ ਦੇ ਲੋਕ ਕਿਉਂਕਿ ਉੱਨੀ ਸੌ ਸੰਤਾਲੀ ਦੀ ਜਿਹੜੀ ਆਜ਼ਾਦੀ ਮਨਾ ਰਹੇ ਨੇ, ਉਹਨਾਂ ਨੂੰ ਮੁਬਾਰਕ ਹੈ, ਉਹ ਉਹਨਾਂ ਦਾ ਦਿਨ ਉਹ ਮਨਾ ਸਕਣ, ਉਹਦੇ ਲਈ ਅਸੀਂ ਕੋਈ ਉਹਨਾਂ ਦੇ ਲਈ ਅੜਚਨ ਨਹੀਂ ਪੈਦਾ ਕਰਦੇ, ਕਿਉਂਕਿ ਦੇਖੋ ਉਹਨਾਂ ਦੇ ਨਾਲ ਉਹਨਾਂ ਨਾਲ ਜੋ ਬੀਤੀਆਂ, ਉਸ ਤੋਂ ਬਾਅਦ ਉਹਨਾਂ ਨੇ ਆਜ਼ਾਦੀ ਜਿਹੜੀ ਦੇਖੀ ਤੇ ਉਹਨਾਂ ਲਈ ਆਜ਼ਾਦੀ ਦੇ ਮਾਇਨੇ ਹੋਰ ਹੋ ਸਕਦੇ ਨੇ।
ਹੂੰ
ਬਟ ਬਤੌਰ ਸਿੱਖ ਜਿਹੜੇ ਪੰਜਾਬ ਦੀ ਧਰਤੀ ਦੇ ਅਸਲ ਮਾਲਕ ਨੇ, ਉਹਨਾਂ ਦੇ ਲਈ ਇਸ ਅਖੌਤੀ ਆਜ਼ਾਦੀ ਦੇ ਮਾਇਨੇ ਬਿਲਕੁਲ ਅਲੱਗ ਨੇ। ਕਿਉਂਕਿ ਜਦੋਂ ਉੱਨੀ ਸੌ ਸੰਤਾਲੀ ਦੀ ਵੰਡ ਹੁੰਦੀ ਹੈ ਤੇ ਪੰਜਾਬ ਦਾ ਇੱਕ ਬੜਾ ਵੱਡਾ ਇਲਾਕਾ ਜਿਹੜਾ ਹੈ ਉਹਦੇ ਟੁਕੜੇ ਹੁੰਦੇ ਆ, ਤੇ ਜਿੱਥੇ ਬਾਰਡਰ ਬੰਦ ਆਇਆ ਉਹਦੇ ਪਰਲੇ ਪਾਸੇ ਵੀ ਪੰਜਾਬ ਤੇ ਇੱਧਰਲੇ ਪਾਸੇ ਵੀ ਪੰਜਾਬ ਹੈ।
ਹੂੰ
ਪੰਜਾਬ ਦੇ ਵਿੱਚ ਜਦੋਂ ਧਰਮ ਦੇ ਆਧਾਰ 'ਤੇ ਲੋਕਾਂ ਦਾ ਭਾਰਤ ਵਿੱਚ ਆਉਣਾ ਤੇ ਭਾਰਤ ਵੱਲੋਂ ਪਾਕਿਸਤਾਨ ਵਿੱਚ ਜਾਣਾ ਜਦੋਂ ਸ਼ੁਰੂ ਹੋਇਆ, ਤੇ ਆਪ ਜੀ ਜਾਣਦੇ ਹੋ, ਕੁਛ ਲੋਕ ਜਾਣਦੇ ਨੇ ਇਸ ਬਾਰੇ, ਜਿਹੜੇ ਵੱਡੇ ਬਜ਼ੁਰਗ ਨੇ ਹਜੇ ਵੀ ਜਿਉਂਦੇ ਨੇ ਉਸ ਬਾਰੇ ਦੱਸਦੇ ਨੇ ਕਿ ਅਸੀਂ ਕਿਹੜੀਆਂ ਜਗੀਰਾਂ ਦੇ ਉੱਥੇ ਮਾਲਕ ਸੀਗੇ, ਸਾਡੇ ਕੋਲ ਉੱਥੇ ਕਿਹੜੀਆਂ ਹਵੇਲੀਆਂ ਜਿਨ੍ਹਾਂ 'ਚ ਅਸੀਂ ਰਹਿੰਦੇ ਰਹੇ ਹਾਂ, ਤੇ ਅੱਜ ਜਦੋਂ ਅਸੀਂ ਭਾਰਤ ਵਿੱਚ ਉਦੋਂ ਆਏ ਹਾਂ ਤੇ ਸਾਡੇ ਕੋਲ ਅੱਜ ਕੀ ਹੈ।
ਹੂੰ
ਉਸ ਦੇ ਵਿੱਚ ਨਾ ਸਿਰਫ ਸਾਡੇ ਕੋਲ ਸਾਡੀਆਂ ਜਾਇਦਾਦਾਂ ਅਸੀਂ ਗਵਾਈਆਂ, ਉਸ ਦੇ ਨਾਲ ਨਾਲ ਅਸੀਂ ਆਪਣੀਆਂ ਇੱਜ਼ਤਾਂ ਵੀ ਗਵਾਈਆਂ।
ਹੂੰ
ਜਦੋਂ ਉਹਨਾਂ ਦੇ ਵਿੱਚ ਇੱਥੋਂ ਦੀ ਇੱਕ ਨਫ਼ਰਤ ਦਾ ਪੈਗਾਮ ਗਿਆ, ਉਹਨਾਂ ਦੇ ਲਈ ਅਸੀਂ ਦੁਸ਼ਮਣ ਉਸ ਜਗ੍ਹਾ 'ਤੇ ਬਣ ਕੇ ਉਹਨਾਂ ਦੀ ਜਦੋਂ ਵੰਡ ਦੇ ਵਿੱਚ ਅਸੀਂ ਹਿੱਸਾ ਬਣੇ, ਤਾਂ ਉਹਨਾਂ ਨੇ ਉੱਧਰੋਂ ਦੀ ਸਾਡੇ ਪਰਿਵਾਰਾਂ ਨੂੰ ਇੱਧਰ ਕਤਲ ਕੀਤਾ, ਇੱਜ਼ਤਾਂ ਲੁੱਟੀਆਂ ਉਹਨਾਂ ਦੀਆਂ, ਅਤੇ ਅਸੀਂ ਵੀ ਉੱਧਰੋਂ ਦੀ ਜਗੀਰਾਂ ਛੱਡ ਕੇ ਨੰਗੇ ਪੈਰੀਂ ਇੱਧਰ ਆਏ। ਅਤੇ ਇਹ ਸਾਰਾ ਕੁਝ ਜਿਹੜਾ ਹੈ ਹੌਲੀ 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 ਨਵੇਂ ਯੁੱਗ ਦੇ ਥੱਲੇ ਦੱਬਿਆ ਜਾ ਰਿਹਾ ਸੀਗਾ, ਜਿਹਦਾ ਲੋਕਾਂ ਨੂੰ ਅਹਿਸਾਸ ਕਰਾਉਣਾ ਪੈਣਾ, ਕਿਉਂਕਿ ਲੋਕ ਜਿਹੜੇ ਨੇ ਉਹ ਇੰਨੇ ਕੁ ਇਸ ਵੇਲੇ ਕਹਿ ਲਓ ਬੁਰੀ ਦਸ਼ਾ 'ਚ ਫਸ ਚੁੱਕੇ ਹੈ ਕਿ ਉਹ ਬਹਾਨੇ ਬਣਾਉਂਦੇ ਨੇ ਕੋਈ ਦਿਨ ਮਨਾਉਣ ਦੇ ਲਈ ਕਿ ਕਿਸੇ ਤਰੀਕੇ ਉਹਨਾਂ ਦੇ ਲਈ ਵੀ ਕੋਈ ਚੀਜ਼ ਜਿਹੜੀ ਹੈ ਉਹ ਖੁਸ਼ੀ ਦਾ ਅਹਿਸਾਸ ਕਰਾ ਸਕੇ। ਮਗਰ ਕਿਉਂਕਿ ਉਹਨਾਂ ਦੇ ਨਾਲ ਜਿਹੜੀਆਂ ਪੁਰਾਣੀਆਂ ਬੀਤੀਆਂ ਸਮੱਸਿਆਵਾਂ ਨੇ ਉਹਨਾਂ ਦਾ ਕੋਈ ਉਹਨਾਂ ਨੂੰ ਅੱਗੇ ਹੱਲ ਨਹੀਂ ਦਿਖਦਾ। ਨਾਲ ਨਾਲ ਅਸੀਂ ਉਹਨਾਂ ਨੂੰ ਇਹ ਵੀ ਦੱਸਣਾ ਚਾਹੁੰਦੇ ਹਾਂ ਕਿ ਜਿਹੜੀ ਆਜ਼ਾਦੀ ਭਾਰਤ ਦੇ ਬਾਕੀ ਹਿੱਸੇ ਨੂੰ ਮਨਾਉਣ ਦੇ ਲਈ ਭਾਰਤ ਵਿੱਚ ਜ਼ੋਰ ਲੱਗਾ ਹੋਇਆ, ਉਹ ਤੋਂ ਕਿਤੇ ਵੱਧ ਉਹ ਪੰਜਾਬ ਦੇ ਲੋਕਾਂ ਦੇ ਲਈ ਵੀ ਇਹ ਯਤਨ ਕਰ ਰਹੇ ਨੇ, ਇਸ ਤਰੀਕੇ ਦੇ ਤੌਰ ਤਰੀਕੇ ਬਣਾ ਰਹੇ ਨੇ ਕਿ ਪੰਜਾਬ ਦੇ ਵਿੱਚ ਵੀ ਲੱਗੇ ਕਿ ਜਿੱਦਾਂ ਖੁਸ਼ਹਾਲੀ ਹੈਗੀ ਹੈ, ਜਦ ਕਿ ਅਸੀਂ ਸਭ ਕੁਝ ਉਸ ਤੋਂ ਬਾਅਦ ਗਵਾਏ ਹੀ ਗਵਾਇਆ। ਸਾਡੇ ਹਿੱਸੇ ਜੋ ਉਸ ਵੇਲੇ ਗੁਲਾਮੀ, ਇੱਕ ਗੁਲਾਮੀ ਨੂੰ ਛੱਡ ਕੇ ਦੂਸਰੀ ਨਵੀਂ ਗੁਲਾਮੀ ਗਲ ਪਈ, ਉਹਦੇ ਬਾਰੇ ਲੋਕਾਂ ਨੂੰ ਉਹਨਾਂ ਦੇ ਚਿੱਤ ਵਿੱਚ ਵੀ ਉਹ ਚੀਜ਼ਾਂ ਨਾ ਆਉਣ, ਉਹਦੇ ਲਈ ਭਾਰਤੀ ਹਕੂਮਤ ਕਈ ਹਥਕੰਡੇ ਅਪਣਾਉਂਦੀ ਹੈ। ਉਹਨਾਂ ਨੇ ਕਈ ਤਰੀਕੇ ਅਪਣਾਏ ਹੋਏ ਨੇ, ਜਿੱਦਾਂ ਕਿ ਉਹਨਾਂ ਨੇ ਦੇਖੋ ਸਾਡੇ ਜ਼ਬਰ ਜ਼ਬਰਦਸਤੀ ਸਕੂਲਾਂ ਦੇ ਵਿੱਚ ਜਿਹੜੇ ਹੈ ਉਹ ਇੰਡੀਪੈਂਡੈਂਸ ਡੇ ਮਨਾਉਣ ਦੇ ਨਾਮ ਦੇ ਉੱਤੇ ਵੱਖ-ਵੱਖ ਸੈਲੀਬ੍ਰੇਸ਼ਨ ਸ਼ੁਰੂ ਕੀਤੇ ਹੋਏ ਆ। ਬੱਚਿਆਂ ਨੂੰ ਉਹਨਾਂ ਨੂੰ ਐਕਟੀਵਿਟੀਜ਼ ਦੇ ਕੇ ਉਹਨਾਂ ਨੂੰ ਇਨਵੋਲਵ ਕੀਤਾ ਉਹਨਾਂ ਦੇ ਵਿੱਚ, ਜਦ ਕਿ ਭਾਰਤ ਦੇ ਹੀ ਮੂਲ ਨਿਵਾਸੀ, ਜੇ ਭਾਰਤ ਦੇ ਬਹੁਤ ਵੱਡੇ ਜਿਹੜੇ ਇਲਾਕੇ ਦੇ ਲੋਕ ਨੇ, ਜੇ ਉਹਨਾਂ ਨੂੰ ਪੰਦਰਾਂ ਅਗਸਤ ਦੀਆਂ ਕੁਛ ਪ੍ਰਾਪਤੀਆਂ ਪੁੱਛ ਲਈਆਂ ਜਾਣ ਤੇ ਮੈਨੂੰ ਨਹੀਂ ਲੱਗਦਾ ਕਿ ਪੰਦਰਾਂ ਅਗਸਤ ਨੂੰ ਲੈ ਕੇ ਕੋਈ ਦਸ ਗੱਲਾਂ ਵੀ ਦੱਸ ਸਕਣ ਕਿ ਇਹ ਭਾਰਤ ਨੇ ਉਸ ਤੋਂ ਬਾਅਦ ਹਾਸਲ ਕੀਤਾ। ਮੈਂ ਕਮੀਆਂ ਗਿਣਾਉਣਾ ਸ਼ੁਰੂ ਕਰਾਂ ਤੇ ਸ਼ਾਇਦ ਇਹ ਪ੍ਰੋਗਰਾਮ ਇੰਨਾ ਲੰਮਾ ਹੋ ਜਾਏ ਕਿ ਅਸੀਂ ਇਹ ਚਰਚਾ ਨੂੰ ਅਗਲੇ ਪੰਜ ਦਸ ਦਿਨ ਚਲਾ ਸਕਦੇ ਹਾਂ। ਮਗਰ ਦੇਖੋ, ਮੋਟੀਆਂ-ਮੋਟੀਆਂ ਗੱਲਾਂ ਮੈਂ ਤੁਹਾਡੇ ਮੂਹਰੇ ਰੱਖਾਂਗਾ ਕਿ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਪੰਜਾਬ ਕੀ ਸੀਗਾ ਤੇ ਹੁਣ ਪੰਜਾਬ ਕੀ ਹੈ। ਪੰਜਾਬ ਇੱਕ ਬੜਾ ਵੱਡਾ ਖਿੱਤਾ, ਬਹੁਤ ਵੱਡੀ ਇੱਕ ਲੈਂਡ ਹੈ, ਜਿਹਦਾ ਇੱਕ ਹਿੱਸਾ ਜਿਹੜਾ ਹੈ ਪੰਜਾਬ ਤੋਂ ਇਲਾਵਾ ਪਾਕਿਸਤਾਨ 'ਚ ਚਲਾ ਗਿਆ।
ਹੂੰ
ਉੱਨੀ ਸੌ ਸੰਤਾਲੀ ਤੋਂ ਬਾਅਦ ਜਦੋਂ ਪੰਜਾਬ ਦੇ ਵਿੱਚ ਅਸੀਂ ਹਜੇ ਸੈਟਲਡ ਹੀ ਹੋ ਰਹੇ ਸੀਗੇ ਤੇ ਉੱਨੀ ਸੌ ਪਚਵੰਜਾ ਦੇ ਵਿੱਚ ਇੱਕ ਮੁਹਿੰਮ ਪੰਜਾਬ ਵਿੱਚ ਸ਼ੁਰੂ ਹੁੰਦੀ ਹੈ, ਜਿਹੜੀ ਸਾਡੇ ਦਰਬਾਰ ਸਾਹਿਬ ਤੋਂ, ਮੰਜੀ ਸਾਹਿਬ ਦੀਵਾਨ ਸਥਾਨ ਤੋਂ ਸ਼ੁਰੂ ਕਰਨ ਦੀ ਲੋੜ ਸਾਨੂੰ ਮਹਿਸੂਸ ਹੁੰਦੀ ਹੈ, ਕਿਉਂਕਿ ਸਾਡੇ ਨਾਲ ਜਿਹੜੇ ਭਾਰਤੀ ਹਕੂਮਤ, ਜਿਹੜੀ ਉਸ ਵੇਲੇ ਹਕੂਮਤ ਨਹੀਂ ਸੀਗੀ, ਜਿਹੜੀ ਲੀਡਰਸ਼ਿਪ ਸੀਗੀ ਭਾਰਤ ਵਿੱਚ, ਜਿਹੜੀ ਅਗਵਾਈ ਦੇ ਰਹੀ ਸੀ ਚੀਜ਼ਾਂ ਨੂੰ ਲੈ ਕੇ, ਉਹਨਾਂ ਨਾਲ ਜਿਹੜੇ ਸਾਡੇ ਨਾਲ ਵਾਅਦੇ ਹੋਏ ਸੀਗੇ, ਉਹਨਾਂ ਦੀ ਵਾਅਦਾ ਖਿਲਾਫੀ ਨੂੰ ਲੈ ਕੇ ਸਿੱਖ ਜਿਹੜੇ ਸੀਗੇ ਉਹਨਾਂ ਨੇ ਸੰਘਰਸ਼ ਆਰੰਭਣਾ ਸੀ। ਜਿੱਥੇ ਉੱਨੀ ਸੌ ਪਚਵੰਜਾ ਦੇ ਵਿੱਚ ਹਜੇ ਤਕਰੀਬਨ ਅੱਠ ਸਾਲ ਹੀ ਹੋਏ ਸੀਗੇ ਤੇ ਭਾਰਤੀ ਹਕੂਮਤ ਵੱਲੋਂ ਦਰਬਾਰ ਸਾਹਿਬ 'ਤੇ ਪਹਿਲਾ ਹਮਲਾ ਹੋਇਆ ਸੀ। ਉਸ ਵਿੱਚ ਬਹੁਤ ਸਾਰੇ ਲੋਕਾਂ ਦੀਆਂ ਜਾਨਾਂ ਵੀ ਗਈਆਂ ਤੇ ਇੱਕ ਲੰਬਾ ਸੰਘਰਸ਼ ਚੱਲਿਆ, ਜਿਹਦੇ ਵਿੱਚੋਂ ਪੰਜਾਬੀ ਸੂਬਾ ਮੋਰਚਾ ਨਿਕਲਿਆ। ਪੰਜਾਬੀ ਸੂਬਾ ਮੋਰਚਾ ਦੇ ਜਿਹੜੇ ਕਹਿ ਲਓ ਨਤੀਜੇ ਇਹ ਨਿਕਲੇ ਕਿ ਸਾਡੇ ਪੰਜਾਬ ਦੇ ਹੋਰ ਵੱਡੇ ਵੱਡੇ ਟੁਕੜੇ ਹੋਏ। ਪੰਜਾਬ ਨੂੰ ਹਿਮਾਚਲ, ਰਾਜਸਥਾਨ, ਹਰਿਆਣਾ ਦੇ ਨਾਮ ਦੇ ਉੱਤੇ ਫੇਰ ਵੰਡ ਦਿੱਤਾ ਗਿਆ। ਇਹੀ ਇੱਥੇ ਕੰਮ ਨਹੀਂ ਰੁਕਿਆ। ਉਸ ਤੋਂ ਬਾਅਦ ਜਿਹੜੀ ਹਰਤ ਕ੍ਰਾਂਤੀ ਦੇ ਨਾਂ ਤੋਂ ਪੰਜਾਬ ਦੇ ਵਿੱਚ ਇੱਕ ਲਹਿਰ ਸ਼ੁਰੂ ਕੀਤੀ, ਜਿਹਦੇ ਨਾਲ ਪੰਜਾਬ ਦੀ ਜਿਹੜੀ ਜ਼ਮੀਨੀ ਹਕੀਕਤ ਹੈ ਉਹਨੂੰ ਖਰਾਬ ਕਰਨ ਦੇ ਲਈ ਉਹਨਾਂ ਨੇ ਇੱਕ ਨਵਾਂ ਪ੍ਰੋਪਗੈਂਡਾ ਸ਼ੁਰੂ ਕੀਤਾ, ਜਿਹਦੇ ਹਾਲਾਤ ਅੱਜ ਤੁਸੀਂ ਦੋ ਹਜ਼ਾਰ ਚੌਵੀ 'ਚ ਦੇਖ ਸਕਦੇ ਆ ਕਿ ਪੰਜਾਬ ਦੇ ਵਿੱਚ ਇੱਦਾਂ ਦੇ ਬਹੁਤ ਸਾਰੇ ਇਲਾਕੇ ਆ ਜਿੱਧਰ ਪੀਣ ਯੋਗ ਪਾਣੀ ਵੀ ਨਹੀਂ ਹੈਗਾ, ਬਿਮਾਰੀਆਂ ਨਾਲ ਗ੍ਰਸਤ ਲੋਕ ਨੇ ਤੇ ਸਾਡੇ ਇੱਥੇ ਅਸੀਂ ਲੋਕ ਆਜ਼ਾਦੀ ਦੇ ਦਿਨ ਮਨਾਉਂਦੇ ਚੰਗੇ ਨਹੀਂ ਲੱਗਦੇ। ਸਾਡੇ ਇੱਥੇ ਧਾਰਮਿਕ ਸਥਾਨਾਂ ਦੇ ਵਿੱਚ ਕੀ ਹਾਲਾਤ ਨੇ, ਕਾਨੂੰਨ ਜੁਡੀਸ਼ਰੀ ਨੂੰ ਲੈ ਕੇ ਤੁਸੀਂ ਦੇਖੋ ਪੰਜਾਬ ਦੇ ਕੀ ਹਾਲਾਤ ਨੇ, ਬਾਕੀ ਪੰਜਾਬ ਤੋਂ ਬਾਹਰੇ ਲੋਕਾਂ ਦੇ ਵੀ ਕੀ ਹਾਲਾਤ ਨੇ, ਉਹ ਵੀ ਸਾਰਿਆਂ ਨੂੰ ਪਤਾ ਨੇ। ਤੁਸੀਂ ਦੇਖੋ ਜਿਸ ਤਰੀਕੇ ਨਾਲ ਮੀਡੀਆ ਦਾ ਰੋਲ ਸੀਗਾ, ਮੀਡੀਆ ਦਾ ਰੋਲ ਕਿਸੇ ਵੀ ਤਰੀਕੇ ਨਾਲ ਦੱਬਿਆ ਨਹੀਂ ਜਾ ਸਕਦਾ ਸੀਗਾ।
ਹੂੰ
ਜੇ ਇਹ ਭਾਰਤ ਨੂੰ ਐਗਜ਼ਾਮਪਲ ਲੈ ਕੇ ਗੱਲ ਕੀਤੀ ਜਾਵੇ ਤਾਂ ਭਾਰਤ ਹੀ ਕਿੱਦਾਂ ਦਾ ਮੁਲਕ ਹੈ ਜਿੱਧਰ ਇੰਨੀ ਜ਼ਿਆਦਾ ਮੀਡੀਆ ਦੇ ਉੱਤੇ ਕੰਟਰੋਲ ਹੈ, ਜਿੱਦਾਂ ਚਾਈਨਾ 'ਚ ਹੈਗਾ ਕਿ ਤੁਸੀਂ ਕੀ ਚਲਾਉਣਾ ਆ, ਕੀ ਦਿਖਾਉਣਾ ਆ, ਉਹਨਾਂ ਸਾਰੀਆਂ ਚੀਜ਼ਾਂ ਨੂੰ ਪਹਿਲੇ ਨਾ ਸਿਰਫ ਜਰਨਲਿਜ਼ਮ, ਉਸ ਤੋਂ ਇਲਾਵਾ ਭਾਰਤੀ ਹਕੂਮਤਾਂ ਵੀ ਤੈਅ ਕਰਦੀਆਂ ਨੇ। ਬਹੁਤ ਸਾਰੇ ਚੈਨਲ ਬੰਦ ਹੋ ਜਾਂਦੇ ਆ ਸਿੱਖਾਂ ਨੂੰ, ਕਿਉਂਕਿ ਜਿਹੜੀਆਂ ਬਹੁਤਾਤ ਸਮੱਸਿਆਵਾਂ ਨੇ ਪੰਜਾਬ ਨੂੰ, ਸਿੱਖਾਂ ਨੂੰ ਹੈਗੀਆਂ ਨੇ, ਉਹਨਾਂ ਦੇ ਉੱਤੇ ਜੰਮੂ ਕਸ਼ਮੀਰ ਵਰਗੇ ਕਾਨੂੰਨ ਲਾਏ ਜਾਂਦੇ ਨੇ, ਉਹਨਾਂ ਦੇ ਉੱਤੇ ਹੋਰ ਕਈ ਤਰ੍ਹਾਂ ਦੀਆਂ ਪਾਬੰਦੀਆਂ ਲਾਈਆਂ ਜਾਂਦੀਆਂ ਨੇ। ਨਾ ਸਿਰਫ ਉਹ ਧਿਰਾਂ ਨੂੰ ਜਿਹੜੀਆਂ ਰੈਡੀਕਲ ਨੇ, ਇਸ ਤੋਂ ਇਲਾਵਾ ਜਿਹੜੇ ਆਮ ਲੋਕਾਂ ਦੇ ਬੇਸਿਕ ਮਸਲੇ ਨੇ, ਮੰਨ ਲਓ ਐਜੂਕੇਸ਼ਨ ਲੈਵਲ ਦਾ ਕੋਈ ਮਸਲਾ ਆ, ਪਾਣੀਆਂ ਦਾ ਕੋਈ ਮਸਲਾ ਆ, ਇਹਨਾਂ ਸਾਰਿਆਂ ਮਸਲਿਆਂ ਨੂੰ ਲੈ ਕੇ ਪੰਜਾਬ ਇੱਕ ਵੱਡੇ ਸੰਤਾਪ ਚੋਂ ਗੁਜ਼ਰ ਰਿਹਾ। ਇਹਨਾਂ ਸਾਰੀਆਂ ਚੀਜ਼ਾਂ ਦੇ ਬਾਵਜੂਦ ਪੰਜਾਬ ਦੇ ਲੋਕ ਜੇ ਆਜ਼ਾਦੀ ਮਨਾਉਣਾ ਚਾਹਣ ਤੇ ਉਹਨਾਂ ਦਾ ਕਿਤੇ ਨਾ ਕਿਤੇ ਇਹ ਵਹਿਮ ਭਰਮ ਹੈਗਾ ਕਿ ਉਹ ਆਜ਼ਾਦੀ 'ਚ ਨੇ। ਉਹਨਾਂ ਨੂੰ ਇਸ ਚੀਜ਼ ਦਾ ਅਹਿਸਾਸ ਕਰਾਉਣ ਦੇ ਲਈ ਅਸੀਂ ਅੱਜ ਜਿਹੜੀ ਪ੍ਰਦਰਸ਼ਨੀ ਲਾਈ ਹੈ ਕਿ ਚੇਤੇ ਕਰੋ ਅਸੀਂ ਕੀ ਗਵਾਇਆ, ਹੋ ਕੀ ਰਿਹਾ। ਅਸੀਂ ਇੱਥੇ ਰੋਜ਼ਗਾਰ ਨਹੀਂ ਮੰਗ ਰਹੇ, ਅਸੀਂ ਬੇਗਾਨੇ ਮੁਲਕਾਂ 'ਚ ਜਾ ਕੇ ਉੱਥੇ ਰੋਜ਼ਗਾਰ ਲੱਭਦੇ ਹਾਂ, ਮਗਰ ਕੋਈ ਵੀ ਇਹ ਗੱਲ ਨਹੀਂ ਕਹਿਣਾ ਚਾਹੁੰਦਾ ਕਿ ਭਾਰਤ ਵਿੱਚ ਜਿਹਨੂੰ ਅਸੀਂ ਅਖੌਤੀ ਆਜ਼ਾਦੀ ਮਨਾਉਣ ਦਾ ਕਹਿੰਦੇ ਹਾਂ ਕਿ ਦੇਸ਼ ਆਜ਼ਾਦ ਹੋਇਆ, ਉਹਨਾਂ ਨੇ ਤੁਹਾਨੂੰ ਉਹਦੇ ਵਿੱਚੋਂ ਦਿੱਤਾ ਕੀ? ਨੌਕਰੀਆਂ ਤੇ ਅੰਗਰੇਜ਼ ਜਦੋਂ ਹਕੂਮਤ ਕਰਦੇ ਸੀ, ਅੰਗਰੇਜ਼ਾਂ ਦੇ ਲਈ ਵੀ ਕਰ ਰਹੇ ਸੀ ਲੋਕ, ਤਾਂ ਜਿਹੜੇ ਅੱਜ ਵੀ ਭਾਰਤੀ ਸਿਸਟਮ ਦੇ ਵਿੱਚ ਨੌਕਰੀਆਂ ਕਰ ਵੀ ਰਹੇ ਹੋਣਗੇ, ਉਹਨਾਂ ਨੂੰ ਤੁਸੀਂ ਕਦੀ ਉਹਨਾਂ ਦੇ ਵਿੱਚ ਝਾਤ ਮਾਰ ਕੇ ਕੋਸ਼ਿਸ਼ ਕਰਿਓ ਦੇਖਣ ਦੀ ਕਿ ਉਹਨਾਂ ਨੇ ਉਹ 'ਚੋਂ ਕੀ ਕੱਢਿਆ ਤੇ ਕੀ ਪਾਇਆ। ਵੱਡੇ ਵੱਡੇ ਟੈਕਸਾਂ ਦੇ ਨਾਂ ਦੇ ਉੱਤੇ ਸਾਡੇ ਸਾਰੇ ਹੀ ਸਮਾਜ ਵਿੱਚ ਇੱਕ ਵੱਡੀ ਲੁੱਟ ਚੱਲ ਰਹੀ ਸੀਗੀ। ਉਹਨਾਂ ਨੂੰ ਕਿਸੇ ਨੇ ਆਵਾਜ਼ ਚੁੱਕਣ ਦੇ ਲਈ ਵੀ ਇੰਨਾ ਸਮਾਂ ਜਾਂ ਇੰਨੀ ਜਗ੍ਹਾ ਨਹੀਂ ਦਿੱਤੀ ਕਿ ਉਹ ਆਪਣੀ ਇਹ ਗੱਲ ਵੀ ਕਹਿ ਸਕਣ ਕਿ ਜੋ ਸਾਡੇ ਨਾਲ ਬੀਤ ਰਹੀ ਹੈ, ਇਹਦੇ ਨਾਲੋਂ ਤਾਂ ਅਸੀਂ ਅੰਗਰੇਜ਼ਾਂ ਦੇ ਟਾਈਮ ਵਿੱਚ ਠੀਕ ਸੀਗੇ। ਭਾਰਤ ਦੀ ਜੀ ਡੀ ਪੀ ਜਿਹੜੀ ਅੱਜ ਹੈਗੀ ਹੈ, ਉਸ ਤੋਂ ਪਹਿਲੇ ਜਿਨ੍ਹਾਂ ਦਾ ਭਾਰਤ ਉੱਤੇ ਰਾਜ ਰਿਹਾ, ਉਹਨਾਂ ਦੇ ਸਮੇਂ ਦੀ ਜਿਹੜੀ ਜੀ ਡੀ ਪੀ ਨਾਲ ਅਗਰ ਇਹਨਾਂ ਚੀਜ਼ਾਂ ਨੂੰ ਤੁਲਨਾ ਕੀਤੀ ਜਾਵੇ, ਜੇ ਤੁਲਨਾ ਕਰਨਾ ਚਾਹਣ, ਤੇ ਉਹਨਾਂ ਨੂੰ ਪਤਾ ਲੱਗੂਗਾ ਕਿ ਜਿਹੜੀ ਇੱਧਰ ਦੀ ਆਰਥਿਕ ਇਸ ਵੇਲੇ ਅਵਸਥਾ ਹੈਗੀ ਹੈ, ਉਹ ਉਸ ਸਮੇਂ ਤੋਂ ਕਿੱਥੇ ਗਈ ਗੁਜ਼ਰੀ ਹੈਗੀ ਹੈ। ਮਗਰ ਕਿਉਂਕਿ ਲੋਕਾਂ ਨੂੰ ਇਹਨਾਂ ਚੀਜ਼ਾਂ ਦੇ ਲਈ ਵਿਹਲਾ ਹੀ ਨਹੀਂ ਛੱਡਦੇ, ਨਾਲੇ ਲੋਕਾਂ ਦਾ ਇੱਕ ਕਹਿ ਲਓ ਪੱਧਰ ਵੀ ਇੰਨਾ ਗਿਰ ਚੁੱਕਿਆ ਹੈ ਕਿ ਉਹਨਾਂ ਨੂੰ ਇਹਨਾਂ ਚੀਜ਼ਾਂ ਦੀ ਸਮਝ ਨਹੀਂ ਰਹੀ ਹੈ। ਜਿਹੜੇ ਲੋਕ ਇਸ ਸੰਘਰਸ਼ ਲਈ ਜਾਣੇ ਜਾਂਦੇ ਸੀਗੇ, ਜਿਨ੍ਹਾਂ ਦਾ ਕੰਮ ਹੀ ਸੰਘਰਸ਼ ਕਰਨਾ ਸੀਗਾ, ਉਹਨਾਂ ਨੂੰ ਉਹਨਾਂ ਨੇ ਐਂਟਰਟੇਨਮੈਂਟ ਦੇ ਜ਼ਰੀਏ ਜਿਹੜਾ ਉਹ ਆਪਣੇ ਨਾਲ ਰਲਾ ਲਿਆ। ਪੰਜਾਬ ਦੇ ਲੋਕ ਜਿਹਨੂੰ ਆਜ਼ਾਦੀ ਕਹਿੰਦੇ ਨੇ, ਉਹਨਾਂ ਨੂੰ ਮੈਂ ਕੁਝ ਸਵਾਲ ਤੁਹਾਡੇ ਮੀਡੀਆ ਦੇ ਰਾਹੀਂ ਜਿਹੜਾ ਹੈ ਪੁੱਛਣਾ ਚਾਹੁੰਦਾ। ਮੈਂ ਉਹਨਾਂ ਦੇ ਅੱਗੇ ਕੋਈ ਆਨਸਰ ਨਹੀਂ ਦਊਂਗਾ, ਉਹ ਖੁਦ ਹੀ ਉਹਦਾ ਆਨਸਰ ਜਿਹੜਾ ਉਹ ਜਾਣਨਗੇ ਤੁਹਾਡੇ ਇਸ ਚੈਨਲ ਦੇ ਜ਼ਰੀਏ। ਮੈਂ ਉਹਨਾਂ ਨੂੰ ਕੁਝ ਸਵਾਲ ਦੇਣਾ ਚਾਹੁੰਦਾ।
ਪਹਿਲਾ ਸਵਾਲ ਮੇਰਾ ਇਹ ਹੈਗਾ ਕਿ ਜਿਹੜੀ ਪੰਜਾਬ ਦੇ ਵਿੱਚ ਅਸੀਂ ਵੱਡੇ ਇਲਾਕੇ ਦੇ ਵਿੱਚ ਰਹਿੰਦੇ ਸੀਗੇ, ਉਸ ਤੋਂ ਬਾਅਦ ਜੇ ਸਾਨੂੰ ਪੰਜਾਬ ਦੇ ਉਸ ਵੱਡੇ ਇਲਾਕੇ ਤੋਂ ਵਾਂਝਾ ਕੀਤਾ ਗਿਆ, ਸਾਡਾ ਉਹ ਜਿਹੜਾ ਅਧਿਕਾਰ ਜਿਹੜਾ ਸੀਗਾ ਉਹ ਸਾਡੇ ਕੋਲ ਖੋਹ ਲਿਆ, ਕੀ ਉਹਨੂੰ ਤੁਸੀਂ ਆਜ਼ਾਦੀ ਕਹੋਗੇ ਜਾਂ ਗੁਲਾਮੀ ਕਹੋਗੇ? ਦੂਜਾ ਮੇਰਾ ਸਵਾਲ ਹੈਗਾ ਕਿ ਅਸੀਂ ਹਵੇਲੀਆਂ ਦੇ ਵਿੱਚ ਰਹਿਣ ਵਾਲੇ ਲੋਕ ਸੀਗੇ, ਵੱਡੇ ਵੱਡੇ ਸਾਡੇ ਰਕਬਿਆਂ ਦੇ ਕਿੱਲਿਆਂ ਦੇ ਅਸੀਂ ਮਾਲਕ ਹੋ ਕੇ ਪੰਜਾਬ ਵਿੱਚ ਕੋਈ ਥੋੜ੍ਹੀਆਂ ਥੋੜ੍ਹੀਆਂ ਜ਼ਮੀਨਾਂ ਦੇ ਮਾਲਕ ਬਣੇ ਆ ਕੇ, ਜਦੋਂ ਅਸੀਂ ਪਾਕਿਸਤਾਨ ਤੋਂ ਪੰਜਾਬ ਵਾਪਸ ਹਿੰਦੁਸਤਾਨ ਦੇ ਪੰਜਾਬ 'ਚ ਆਏ, ਇਹਨੂੰ ਤੁਸੀਂ ਆਜ਼ਾਦੀ ਕਹੋਗੇ ਜਾਂ ਗੁਲਾਮੀ ਕਹੋਗੇ? ਪੰਜਾਬ ਦੇ ਵਿੱਚ ਰੋਜ਼ਗਾਰ ਨੂੰ ਲੈ ਕੇ ਅਸੀਂ ਬਾਹਰਲੇ ਮੁਲਕਾਂ 'ਚ ਜਾ ਜਾ ਕੇ ਨੌਕਰੀਆਂ ਲੱਭਦੇ ਹਾਂ, ਧੱਕੇ ਖਾਂਦੇ ਹਾਂ, ਆਪਣੀ ਧਰਤੀ ਛੱਡ ਕੇ ਜਾਂਦੇ ਹਾਂ। ਕੀ ਇਹ ਆਜ਼ਾਦੀ ਹੈ ਜਾਂ ਗੁਲਾਮੀ ਹੈ? ਅਸੀਂ ਹੋਰ ਬੋਲੀਆਂ ਦੇ ਲਈ, ਪਾਣੀਆਂ ਦੇ ਮਸਲੇ ਲਈ, ਕਈ ਇੱਦਾਂ ਦੇ ਸਾਡੇ ਅਧਿਕਾਰਾਂ ਦੇ ਲਈ ਅਸੀਂ ਜਿਹੜੇ ਸੰਘਰਸ਼ ਕਰ ਰਹੇ ਹਾਂ, ਜ਼ਮੀਨਾਂ ਦੇ ਮਾਲਕ ਅੱਜ ਜੇਲ੍ਹਾਂ 'ਚ ਜਾਂ ਸੜਕਾਂ 'ਤੇ ਬੈਠੇ ਹੋਏ ਨੇ, ਇਹਨੂੰ ਤੁਸੀਂ ਆਜ਼ਾਦੀ ਕਹਿੰਦੇ ਆ? ਇਹਨੂੰ ਤੁਸੀਂ ਆਪ ਦੱਸਣਾ ਹੈ ਕਿ ਇਹ ਆਜ਼ਾਦੀ ਹੈ ਜਾਂ ਗੁਲਾਮੀ ਹੈ। ਇਹਨਾਂ ਸਾਰੀਆਂ ਚੀਜ਼ਾਂ ਦਾ ਜੇ ਤੁਹਾਡੇ ਕੋਲ ਹੱਲ ਨਹੀਂ ਹੈ ਤੇ ਸਾਡੇ ਮੁਤਾਬਕ ਤੇ ਇਹ ਪੰਦਰਾਂ ਅਗਸਤ ਦਾ ਦਿਨ ਜਿਹੜਾ ਹੈ ਨਾ, ਉਹ ਇੱਕ ਗੁਲਾਮੀ ਦਾ ਦਿਨ ਹੈ। ਅਸੀਂ ਇੱਕ ਗੁਲਾਮੀ ਤੋਂ ਦੂਜੀ ਗੁਲਾਮੀ ਦੇ ਵਿੱਚ ਆ ਗਏ ਹਾਂ ਤੇ ਅਸੀਂ ਇਹਨੂੰ ਆਜ਼ਾਦੀ ਨਹੀਂ ਮੰਨਦੇ, ਇਸ ਅਖੌਤੀ ਆਜ਼ਾਦੀ ਦਾ ਦਿਨ ਅਸੀਂ ਨਹੀਂ ਮਨਾਉਂਦੇ। ਇਹ ਤਾਂ ਪੰਜਾਬ ਦਾ ਘਾਣ ਹੋਇਆ ਸੀ ਉਸ ਦਿਨ, ਜਿਸ ਦਿਨ ਅਸੀਂ ਲੁੱਟੇ ਗਏ ਸੀਗੇ, ਸਾਡੀਆਂ ਇੱਜ਼ਤਾਂ, ਸਾਡੀਆਂ ਜਗੀਰਾਂ, ਸਾਡੀਆਂ ਜ਼ਮੀਨਾਂ ਜਿਹੜੀਆਂ ਲੁੱਟੀਆਂ ਗਈਆਂ ਸੀਗੀਆਂ। ਅਸੀਂ ਉਸ ਤੋਂ ਬਾਅਦ ਅੱਜ ਤੱਕ ਇਸ ਚੀਜ਼ ਦੇ ਲਈ ਸੰਘਰਸ਼ ਹੀ ਕਰ ਰਹੇ ਹਾਂ ਕਿ ਸਾਡਾ ਆਪਣਾ ਜਿਹੜਾ ਮੁਲਕ ਸੀਗਾ, ਜਿਹਦੇ ਲਈ ਅਸੀਂ ਲੜਾਈ ਲੜਨੀ ਸ਼ੁਰੂ ਕੀਤੀ ਸੀਗੀ, ਉਸ ਮੁਲਕ ਨੂੰ ਅਸੀਂ ਨਾ ਹਾਸਲ ਕਰਕੇ ਬੇਗਾਨਿਆਂ ਨੇ ਉਸ ਮੁਲਕ ਦੀ ਆਜ਼ਾਦੀ ਦਾ ਮਾਣ ਮਾਣਿਆ ਤੇ ਅਸੀਂ ਹਜੇ ਵੀ ਉਸੇ ਗੁਲਾਮੀ 'ਚ ਜੀ ਰਹੇ ਹਾਂ।
ਨਹੀਂ ਜਿੰਦਾ ਸਾਹਿਬ, ਮੈਂ ਇੱਕ ਗੱਲ ਪੁੱਛਣੀ ਚਾਹੁੰਦਾ, ਇੱਥੇ ਆ ਕੇ ਇਹ ਗੱਲ ਉਧਰਲੇ ਪਾਸੇ ਜਾਂਦੀ ਪਈ ਹੈ ਕਿ ਆਪਾਂ ਇੱਕ ਵੱਖਰਾ ਮੁਲਕ ਜਿਹੜਾ ਲੈ ਕੇ ਮਸਲਾ ਚੱਲਦਾ ਕਿ ਆਪਾਂ ਹਾਂ ਖਾਲਿਸਤਾਨ ਦੀ ਮੰਗ ਕਰ ਰਹੇ ਹਾਂ ਜਾਂ ਖਾਲਸਾ ਰਾਜ ਦੀ ਮੰਗ ਕਰ ਰਹੇ ਹਾਂ, ਇਹ ਉਹ ਮੁੱਦਾ ਉਧਰ ਵੱਲ ਨੂੰ ਜਾਂਦਾ ਪਿਆ ਜਾਂ ਫਿਰ ਅਸੀਂ ਸਿਰਫ ਆਜ਼ਾਦੀ ਜਿਹੜੀ ਮਿਲੀ ਹੈ ਤੇ ਉਹ ਜਿਸ ਆਧਾਰ ਤੇ ਮਿਲੀ ਹੈ ਉਹਦੇ ਖਿਲਾਫ ਹਾਂ? ਇਹ ਵੀ ਇੱਕ ਵਾਰ ਕਲੀਅਰ ਹੋਣਾ ਚਾਹੀਦਾ।
ਦੇਖੋ, ਮੈਂ ਬਿਲਕੁਲ ਕਲੀਅਰ ਕਰਨਾ ਚਾਹੁੰਦਾ ਹਾਂ ਕਿ ਇਹ ਗੱਲ ਕੋਈ ਅੱਜ ਦੀ ਸਾਡੇ ਵੱਲੋਂ ਪੈਦਾ ਕੀਤੀ ਗੱਲ ਨਹੀਂ ਹੈ, ਸਾਡੇ ਵੱਲੋਂ ਕ੍ਰੀਏਟ ਕੀਤੀ ਜਿਹੜੀ ਹੈ ਇਹ ਚਰਚਾ ਨਹੀਂ ਹੈ। ਇਹ ਚਰਚਾ ਉੱਨੀ ਸੌ ਸੰਤਾਲੀ ਦੀ ਵੰਡ 'ਚ ਪਈ ਹੋਈ ਹੈ, ਕਿਉਂਕਿ ਅਸੀਂ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਦਾ ਦਿਨ ਮਨਾ ਰਹੇ ਹਾਂ। ਮੈਂ ਤੁਹਾਨੂੰ ਥੋੜ੍ਹਾ ਪਿੱਛੇ ਹੋਰ ਫੇਰ ਲੈ ਕੇ ਜਾਂਦਾ ਕਿ ਜਦੋਂ ਭਾਰਤ ਆਜ਼ਾਦ ਨਹੀਂ ਹੋਇਆ ਸੀਗਾ, ਜਦੋਂ ਭਾਰਤ ਆਜ਼ਾਦ ਨਹੀਂ ਸੀਗਾ, ਭਾਰਤ ਦਾ ਜਿਹੜਾ ਝੰਡਾ ਵੀ, ਜਿਹੜਾ ਅੱਜ ਜਿਹਨੂੰ ਤਿਰੰਗਾ ਕਹਿ ਕੇ ਘਰ ਘਰ ਲਾ ਕੇ ਇੱਕ ਦਿਨ ਮਨਾ ਰਹੇ ਨੇ, ਜਿਹਨੂੰ ਅਖੌਤੀ ਆਜ਼ਾਦੀ ਕਹਿੰਦੇ ਆਪਾਂ, ਉਹ ਸਾਰੀਆਂ ਚੀਜ਼ਾਂ ਦੇ ਲਈ ਤੁਸੀਂ ਦੇਖੋ ਕਿ ਸਾਡੇ ਨਾਲ ਉਸ ਵੇਲੇ ਜਿਹੜੇ ਵਾਅਦੇ ਕੀਤੇ,
ਹੂੰ
ਕਿਉਂਕਿ ਭਾਰਤ ਕੋਈ ਪਹਿਲੇ ਅਖੰਡ ਭਾਰਤ ਇੱਕ ਮੁਲਕ ਨਹੀਂ ਸੀਗਾ, ਵੱਖ-ਵੱਖ ਰਿਆਸਤਾਂ ਦਾ ਇੱਕ ਗੜ੍ਹ ਸੀਗਾ। ਜਦੋਂ ਵੱਖ-ਵੱਖ ਰਿਆਸਤਾਂ ਦੇ ਉੱਤੇ ਬਾਹਰੋਂ ਆ ਕੇ ਜਿਹੜੇ ਅੰਗਰੇਜ਼ ਜਾਂ ਮੁਸਲਮਾਨ ਸੀ, ਉਹ ਉਸ ਦੇ ਉੱਤੇ ਆਪਣਾ ਕਬਜ਼ਾ ਕਰਦੇ ਸੀਗੇ, ਤੇ ਕਬਜ਼ੇ ਦੇ ਦੌਰਾਨ ਜਦੋਂ ਜਿਹੜੀਆਂ ਜਿਹੜੀਆਂ ਰਿਆਸਤਾਂ ਉਹਨਾਂ ਦੀਆਂ ਗੁਲਾਮ ਹੋਈਆਂ, ਉਹਨਾਂ ਦੇ ਨਾਲ ਇੱਕ ਟ੍ਰੀਟੀ ਹੋਈ, ਸਮਝੌਤੇ ਹੋਏ। ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀਗਾ, ਮਹਾਰਾਜਾ ਰਣਜੀਤ ਸਿੰਘ ਸਿੱਖਾਂ ਦਾ ਇੱਕ ਰਾਜਾ ਸੀਗਾ, ਪੰਜਾਬ ਦੀ ਧਰਤੀ ਤੇ ਇੱਕ ਰਾਜਾ ਸੀਗਾ ਜਿਹਦੀ ਆਪਣੀ ਇੱਕ ਰਿਆਸਤ ਹੈ। ਉਸ ਰਿਆਸਤ ਨੇ ਭਾਰਤ ਤੋਂ ਪੰਜਾਹ ਸਾਲ ਬਾਅਦ ਗੁਲਾਮੀ ਦੇਖੀ। ਭਾਰਤ ਉਸ ਤੋਂ ਪੰਜਾਹ ਸਾਲ ਪਹਿਲੇ ਗੁਲਾਮ ਹੋ ਚੁੱਕਿਆ ਸੀਗਾ। ਉਸ ਤੋਂ ਬਾਅਦ ਅਸੀਂ ਸਾਰਿਆਂ ਨੇ ਇਹ ਲੜਾਈ ਜਿਹੜੀ ਲੜੀ ਹੈ, ਜਿਹ 'ਚ ਬਹੁਤਾਤ ਤੌਰ ਤੇ ਸਿੱਖਾਂ ਨੇ ਹੀ ਜਿਹੜੀਆਂ ਕੁਰਬਾਨੀਆਂ ਵੱਡੀਆਂ ਕੀਤੀਆਂ ਨੇ। ਫਾਂਸੀ ਦੇ ਰੱਸੇ ਅਸੀਂ ਚੁੰਮੇ ਵੱਧ, ਜ ਜਲਾਲਾਵਤਨੀ ਤੇ ਕਹਿ ਲਓ ਕਾਲੇ ਪਾਣੀ ਦੀ ਸਜ਼ਾਵਾਂ, ਇਹੋ ਜਿਹੀਆਂ ਸਭ ਤੋਂ ਵੱਧ ਸਜ਼ਾਵਾਂ ਜਿਹੜੀਆਂ ਨੇ ਉਹ ਅਸੀਂ ਸਾਡੇ ਹਿੱਸੇ ਪਈਆਂ ਨੇ। ਚਲੋ ਉਸ ਚੀਜ਼ ਦਾ ਅਸੀਂ ਹੁਣ ਕ੍ਰੈਡਿਟ ਨਹੀਂ ਮੰਗਦੇ, ਕਿਉਂਕਿ ਕ੍ਰੈਡਿਟ ਮੰਗਣ ਵਾਲੀ ਖੇਡ ਖਤਮ ਹੋ ਗਈ ਹੁਣ। ਹੁਣ ਤਾਂ ਕਿਉਂਕਿ ਅਸੀਂ ਦੁਬਾਰਾ ਆਜ਼ਾਦੀ ਵਾਲੇ ਰਾਹ ਤੁਰ ਪਏ ਹਾਂ। ਜਿਹੜਾ ਉਸ ਵੇਲੇ ਸਾਡੇ ਨਾਲ ਜਿਹੜੀ ਅੰਗਰੇਜ਼ ਹਕੂਮਤ ਨਾਲ ਜਿਹੜੀ ਸਾਡੀ ਉਸ ਵੇਲੇ ਸੰਧੀ ਹੋਈ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ, ਉਸ ਤੋਂ ਬਾਅਦ ਲੰਮਾ ਸਮਾਂ ਜਦੋਂ ਉਹਨਾਂ ਦਾ ਰਾਜ ਵੀ ਰਿਹਾ, ਫਿਰ ਰਾਜ ਜਦੋਂ ਗਵਾ ਲਿਆ, ਰਾਜ ਗਵਾਉਣ ਤੋਂ ਬਾਅਦ ਇੱਕ ਪੀਰੀਅਡ ਇੱਦਾਂ ਦਾ ਆਇਆ ਜਦੋਂ ਅੰਗਰੇਜ਼ਾਂ ਨੇ ਇਹਨਾਂ ਦੇ ਨਾਲ ਇੱਕ ਸੰਧੀ ਕੀਤੀ, ਪੂਰੇ ਭਾਰਤ ਨਾਲ ਇੱਕ ਸੰਧੀ ਕਰਨ ਦੀ ਜਿਹੜੀ ਚਰਚਾ ਚੱਲੀ। ਚਰਚਾ ਜਦੋਂ ਚੱਲੀ ਤੇ ਉਹਨਾਂ ਨੇ ਕਿਹਾ ਕਿ ਇਹਦੀ ਅਗਵਾਈ ਜਿਹੜੀ ਹੈ, ਕਿਉਂਕਿ ਲੜਾਈ ਲੰਬੀ ਲੜਨੀ ਸੀਗੀ, ਸਿੱਖਾਂ ਨੂੰ ਉਹਦੀ ਅਗਵਾਈ ਦੇ ਲਈ ਤਿਆਰ ਕੀਤਾ ਗਿਆ। ਸਿੱਖਾਂ ਨੇ ਉਹਦੀ ਜਿਹੜੀ ਲੜਾਈ ਲੜੀ ਤੇ ਉਸ ਵੇਲੇ ਇਹਨਾਂ ਨੇ ਇਹ ਵੀ ਕਿਹਾ ਕਿ ਸਿੱਖਾਂ ਨੂੰ ਜਿਹੜਾ ਹੈ ਅੱਗੇ ਰੱਖ ਕੇ ਜਿਹੜੀ ਲੜਾਈ ਲੜਦੇ ਉਹਨਾਂ ਦੇ ਲਈ ਉਹਨਾਂ ਦੀਆਂ ਕੁਝ ਸ਼ਰਤਾਂ ਵੀ ਮੰਨੀਆਂ ਜਾਣ। ਸਾਡੇ ਨਾਲ ਇਹ ਜਿਹੜੀਆਂ ਸ਼ਰਤਾਂ ਕੀਤੀਆਂ ਕਿ ਪੰਜਾਬ ਨੂੰ ਜਿਹੜਾ ਇੱਕ ਵੱਖਰੇ ਦੇਸ਼ ਦੀ ਤਰ੍ਹਾਂ ਹੀ ਟਰੀਟ ਕੀਤਾ ਜਾਊਗਾ, ਪੰਜਾਬ ਨੂੰ ਵੱਧ ਅਧਿਕਾਰ ਹੋਣਗੇ, ਪੰਜਾਬ ਦੇ ਨਾਲ ਅਸੀਂ ਸਮਝੌਤੇ ਨਾਲ ਇੱਕ ਮੁਲਕ ਬਣਾਵਾਂਗੇ, ਪੰਜਾਬ ਦੇ ਜਿਹੜੇ ਹੱਕ ਰਹਿਣਗੇ ਉਹ ਅਸੀਂ ਪੂਰੇ ਦੇਣਗੇ ਦੇਣਗੇ ਭਾਰਤੀ ਹਕੂਮਤ ਵੱਲੋਂ ਦਿੱਤੇ ਜਾਣਗੇ। ਇਹਨਾਂ ਸਾਰੀਆਂ ਚੀਜ਼ਾਂ ਲਈ ਜਦੋਂ ਉਹਨਾਂ ਦੇ ਨਾਲ ਇੱਕ ਸ਼ਰਤਾਂ ਹੋਈਆਂ ਨਾ, ਜਦੋਂ ਜਿਹਦੇ ਵਿੱਚ ਉਹਨਾਂ ਨੇ ਆਜ਼ਾਦ ਹੋਣ ਤੋਂ ਬਾਅਦ ਤੁਰੰਤ ਇੱਕ ਆਪਣਾ ਰਵੱਈਆ ਬਦਲ ਲਿਆ। ਜਦੋਂ ਨਹਿਰੂ ਹੋਣਾਂ ਨੇ ਇਹ ਗੱਲ ਕਹੀ ਕਿ ਉਸ ਵੇਲੇ ਹਾਲਾਤ ਹੋਰ ਸੀ ਤੇ ਅੱਜ ਹਾਲਾਤ ਹੋਰ ਨੇ। ਜਦੋਂ ਵਾਅਦੇ ਕੀਤੇ ਆ ਉਸ ਵੇਲੇ ਉਹ ਗੁਲਾਮ ਸੀਗੇ ਕਿਉਂਕਿ ਹਿੰਦੂ ਸਾਰੇ, ਅੱਜ ਕਿਉਂਕਿ ਉੱਨੀ ਸੌ ਸੰਤਾਲੀ ਦੀ ਜਿਹੜੀ ਹੋ ਚੁੱਕੀ ਹੈ ਆਜ਼ਾਦੀ ਹੋ ਚੁੱਕੀ ਹੈ, ਭਾਰਤ ਆਜ਼ਾਦ ਹੋ ਚੁੱਕਿਆ ਹੈ, ਤੇ ਅੱਜ ਕਿਉਂਕਿ ਤਾਕਤ ਵਿੱਚ ਨੇ ਹਿੰਦੂ, ਤੇ ਉਹਨਾਂ ਨੇ ਇਸ ਵੇਲੇ ਇਹ ਫੈਸਲਾ ਲਿਆ ਕਿ ਅਸੀਂ ਤੁਹਾਨੂੰ ਕੁਛ ਨਹੀਂ ਦੇਣਾ।
ਹੂੰ
ਜਿਸ ਤੋਂ ਬਾਅਦ ਸਾਡੇ ਨਾਲ ਜਿਹੜੀ ਵਾਅਦਾ ਖਿਲਾਫੀ ਸੀ, ਅਸੀਂ ਉਹਦੇ ਲਈ ਸੰਘਰਸ਼ ਸ਼ੁਰੂ ਕੀਤਾ।
ਹੂੰ
ਜੇ ਅਸੀਂ ਉਹਦੇ ਅਧਿਕਾਰੀ ਨਹੀਂ ਸੀਗੇ, ਅਸੀਂ ਉਸ ਚੀਜ਼ ਦੇ ਵਾਰਸ ਹੀ ਨਹੀਂ ਸੀਗੇ। ਫਿਰ ਸਾਡੇ ਨਾਲ ਸ਼ਰਤਾਂ ਕਰਨ ਦੀ, ਟੇਬਲ ਟਾਕ ਕਰਨ ਦੀ ਲੋੜ ਕੀ ਸੀ ਉਹਨਾਂ ਨੂੰ ਸਾਡੇ ਨਾਲ? ਕਿਉਂਕਿ ਵਾਅਦਾ ਖਿਲਾਫੀਆਂ ਹੋਈਆਂ, ਸਾਡੇ ਨਾਲ ਝੂਠੇ ਵਾਅਦੇ ਹੋਏ, ਤਾਂ ਹੀ ਤਾਂ ਉੱਨੀ ਸੌ ਸੰਤਾਲੀ ਤੋਂ ਬਾਅਦ ਅੱਜ ਪਝੱਤਰ ਸਾਲ ਤੋਂ ਵੱਧ ਹੋ ਗਏ, ਅਸੀਂ ਅੱਜ ਵੀ ਉਸ ਗੱਲਾਂ ਤੇ ਹੈਗੇ ਆ ਕਿ ਕਿਉਂਕਿ ਤੁਸੀਂ ਸਾਡੇ ਨਾਲ ਧੋਖਾ ਕੀਤਾ, ਇਸ ਕਰਕੇ ਅਸੀਂ ਤੁਹਾਡੇ ਨਾਲ ਨਹੀਂ ਰਹਿਣਾ ਚਾਹੁੰਦੇ, ਅਸੀਂ ਪੰਜਾਬ ਨੂੰ ਇੱਕ ਵੱਖਰਾ ਦੇਸ਼ ਬਣਾਉਣਾ ਚਾਹੁੰਦੇ ਹਾਂ। ਇਹਦੇ ਲਈ ਤਾਂ ਬਿਲਕੁਲ ਕਲੀਅਰ ਆਪਾਂ ਪੜਦਾ ਨਹੀਂ ਹੈ ਕੋਈ ਵੀ।
ਨਹੀਂ ਜੇ ਜਿੰਦਲ ਸਾਹਿਬ, ਹੂੰ ਹੂੰ ਜਿੰਦਲ ਸਾਹਿਬ, ਜੇ ਇਹ ਵੀ ਗੱਲ ਕਰੀਏ ਕਿ ਠੀਕ ਹੈ ਵਾਅਦਾ ਖਿਲਾਫੀਆਂ ਹੋਈਆਂ, ਉਹ ਮੰਨੀ ਵੀ ਜਾ ਸਕਦੀ ਹੈ ਗੱਲ ਕਿ ਇਸ ਕਰਕੇ ਰੋਸ ਹੈਗਾ ਆ, ਪਰ ਕੀ ਇਹੀ ਇੱਕ ਕਾਰਨ ਹੈ ਕਿ ਜਿਹਦੇ ਕਰਕੇ ਇੱਕ ਵੱਖਰੇ ਮੁਲਕ ਦੀ ਮੰਗ ਜਿਹੜੀ ਆ ਉਹ ਕੀਤੀ ਜਾ ਰਹੀ ਹੈ, ਇੱਕ ਵੱਖਰਾ ਮੁਲਕ ਮੰਗਿਆ ਜਾਂਦਾ ਹੈ, ਸਿਰਫ ਇਸ ਕਰਕੇ ਕਿਉਂਕਿ ਭਾਰਤ ਦੀ ਸਰਕਾਰ ਨੇ ਸਾਡੇ ਨਾਲ ਵਾਅਦਾ ਖਿਲਾਫੀ ਕੀਤੀ? ਕਿ ਇਸ ਤੋਂ ਪਹਿਲਾਂ ਜਦੋਂ ਆਜ਼ਾਦ ਨਹੀਂ ਸੀ ਹੋਏ, ਉਸ ਤੋਂ ਪਹਿਲਾਂ ਕਦੀ ਜ਼ਿਕਰ ਨਹੀਂ ਆਉਂਦਾ ਸੀ ਕਿ ਖਾਲਸਾ ਰਾਜ ਵਾਪਸ ਸਥਾਪਿਤ ਕਰਨਾ ਆ, ਕਦੀ ਉਦੋਂ ਮੰਗ ਉੱਠੀ ਹੋਵੇ, ਕਦੀ ਏਦਾਂ ਦਾ ਹਾਲਾਤ ਬਣੇ ਹੋਣ?
ਦੇਖੋ, ਕਿਉਂਕਿ ਉੱਨੀ ਸੌ ਸੰਤਾਲੀ ਦੀ ਵੰਡ ਦੀ ਗੱਲ ਹੋ ਰਹੀ ਹੈ ਤੇ ਮੈਂ ਤਾਂ ਕਰਕੇ ਉੱਨੀ ਸੌ ਸੰਤਾਲੀ ਦੇ ਵੰਡ ਦੇ ਹਿਸਾਬ ਨਾਲ ਜਿਹੜੀ ਗੱਲ ਰੱਖਣੀ ਜ਼ਰੂਰੀ ਸਮਝੀ। ਜੇ ਤੁਸੀਂ ਕਹੋ ਕਿ ਉਸ ਤੋਂ ਇਲਾਵਾ ਸਾਡਾ ਦਾਅਵਾ ਜਿਹੜਾ ਆਜ਼ਾਦੀ ਦਾ, ਪੰਜਾਬ ਦਾ ਇੱਕ ਵੱਖਰੇ ਮੁਲਕ ਦਾ ਦਾਅਵਾ ਹੈ, ਉਹ ਕਿਵੇਂ, ਉਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ। ਇਹ ਜਿਹੜਾ ਦਾਅਵਾ ਆ ਸਾਨੂੰ ਸਾਡੇ ਗੁਰੂ ਮਹਾਰਾਜ ਵੱਲੋਂ ਦਿੱਤਾ ਗਿਆ ਦਾਅਵਾ ਆ, ਕਿਉਂਕਿ ਗੁਰੂ ਨੇ ਇੱਥੇ ਮੋਹਰ ਲਾਈ ਹੈ ਤੇ ਇਸ ਕਰਕੇ ਅਸੀਂ ਉਹਦੇ ਲਈ ਹਮੇਸ਼ਾ ਯਤਨਸ਼ੀਲ ਰਹੇ ਹਾਂ।
ਹੂੰ ਹੂੰ
ਨਾ ਸਿਰਫ ਸਾਡੀ ਪੀੜ੍ਹੀ, ਸਾਡੇ ਵੱਡੇ ਵਡੇਰੇ ਤੇ ਬੰਦਾ ਸਿੰਘ ਬਹਾਦਰ ਤੋਂ ਲੈ ਕੇ ਮਹਾਰਾਜਾ ਰਣਜੀਤ ਸਿੰਘ ਦੇ ਪੀਰੀਅਡ ਤੋਂ ਬਾਅਦ ਵੀ ਜਦੋਂ ਤੱਕ ਅੰਗਰੇਜ਼ ਹਕੂਮਤ ਰਹੀ ਹੈ ਤੇ ਅਸੀਂ ਉਹਦੇ ਦਾਅਵੇ ਕਰਕੇ ਤੇ ਲੜਦੇ ਰਹੇ ਹਾਂ।
ਹੂੰ
ਸਾਡਾ ਦਾਅਵਾ ਕੋਈ ਇਸ ਗੱਲ ਕਰਕੇ ਨਹੀਂ ਹੈ ਕਿ ਸਾਡੀ ਇਸ ਵੇਲੇ ਇਹਨਾਂ ਨਾਲ ਨਿਭਦੀ ਨਹੀਂ ਹੈ, ਇਸ ਕਰਕੇ ਅਸੀਂ ਇੱਦਾਂ ਦਾ ਫੈਸਲਾ ਲੈ ਰਹੇ ਹਾਂ ਕਿ ਅੱਜ ਸ਼ਾਇਦ ਸਾਨੂੰ ਇਹਨਾਂ ਦੇ ਨਾਲ ਬੇਇਨਸਾਫੀ ਹੋਈ ਹੈ ਤਾਂ ਅਸੀਂ ਅਲੱਗ ਹੋਣਾ ਚਾਹੁੰਦੇ ਹਾਂ। ਦੇਖੋ, ਪਹਿਲੇ ਤਾਂ ਅਸੀਂ ਸਮਝੌਤਾ ਇਸ ਕਰਕੇ ਕਰਨਾ ਚਾਹੁੰਦੇ ਸੀਗੇ ਕਿਉਂਕਿ ਉਸ ਵੇਲੇ ਦਸ਼ਾ ਇਹਨਾਂ ਦੀ ਵੀ ਗੁਲਾਮਾਂ ਵਾਲੀ ਸੀਗੀ।
ਹੂੰ
ਇਹਨਾਂ ਨੇ ਜਿਸ ਵੇਲੇ ਸਾਡੇ ਨਾਲ ਇਹ ਸਮਝੌਤੇ ਕੀਤੇ, ਸਾਡੇ ਸਾਡੀਆਂ ਅਗਵਾਈਆਂ ਦੇ ਥੱਲੇ ਇਹਨਾਂ ਨੇ ਆਪਣੀਆਂ ਜਿਹੜੀਆਂ ਚੌਧਰਾਂ ਪ੍ਰਾਪਤ ਕੀਤੀਆਂ, ਉਹਦੇ ਇਹ ਯੋਗ ਉਸ ਵੇਲੇ ਸਾਨੂੰ ਲੱਗਦਾ ਸੀਗਾ ਕਿਉਂਕਿ ਇਹ ਵੀ ਗੁਲਾਮ ਨੇ, ਪੀੜਤ ਨੇ, ਤੇ ਅਸੀਂ ਵੀ ਇੱਕ ਲੰਬੀ ਲੜਾਈ ਲੜਨ ਦੇ ਲਈ ਜਿਹੜੇ ਤਿਆਰ ਹੋ ਰਹੇ ਸੀਗੇ, ਤੇ ਸਾਨੂੰ ਉਸ ਵੇਲੇ ਲੱਗਾ ਕਿ ਇਹ ਜੋ ਗੱਲਾਂ ਕਹਿ ਰਹੇ ਨੇ ਸ਼ਾਇਦ ਇਹ ਇਹਦੇ ਤੇ ਪੂਰੇ ਉਤਰਨਗੇ। ਮਰ ਕਿਉਂਕਿ ਉਹਨਾਂ ਨੇ ਇਹਦੀ ਪੂਰੀ ਜਿੱਦਾਂ ਧੱਜੀਆਂ ਉਡਾਈਆਂ, ਜਿੱਦਾਂ ਦਾ ਉਹਨਾਂ ਨੇ ਸੰਵਿਧਾਨ ਬਣਾਉਣ ਤੋਂ ਬਾਅਦ ਸੰਵਿਧਾਨ ਦੇ ਵਿੱਚ ਸਿੱਖਾਂ ਨੂੰ ਇੱਕ ਵੱਖਰੇ ਧਰਮ ਦਾ ਦਰਜਾ ਤੱਕ ਨਹੀਂ ਦਿੱਤਾ, ਉੱਥੋਂ ਹੀ ਤਾਂ ਇਹ ਗੱਲਾਂ ਦੀ ਸ਼ੁਰੂਆਤ ਹੋ ਗਈ ਸੀਗੀ। ਅੱਜ ਵੀ ਭਾਰਤ ਦੇ ਸੰਵਿਧਾਨ ਦੇ ਵਿੱਚ ਸਿੱਖਾਂ ਨੂੰ ਵੱਖਰੀ ਕੌਮ ਨਹੀਂ ਮੰਨਦੇ, ਜਦ ਕਿ ਅਸੀਂ ਇੱਕ ਵੱਖਰੀ ਕੌਮ ਹੈ, ਵੱਖਰੀ ਨਸਲ ਹੈਗੇ ਆ। ਸਾਡਾ ਉਹਨਾਂ ਦੇ ਨਾਲ ਜਿਹੜਾ ਇੱਕ ਸਿਰਫ ਇਨਸਾਨੀਅਤ ਦੇ ਨਾਤੇ ਜਿਹੜਾ ਭਾਈਚਾਰਾ ਹੈ, ਉਸ ਤੋਂ ਇਲਾਵਾ ਸਾਡੀ ਆਪਣੀ ਹੋਂਦ ਆ। ਉਸ ਹੋਂਦ ਦੀ ਲੜਾਈ ਨੂੰ ਅਸੀਂ ਲੜਦੇ ਲੜਦੇ ਅੱਜ ਇੱਥੇ ਖੜ੍ਹੇ ਹਾਂ ਕਿ ਉਸ ਤੋਂ ਬਾਅਦ ਭਾਰਤ ਵਿੱਚ ਇੱਦਾਂ ਦੀਆਂ ਹੋਰ ਕਈ ਘਟਨਾਵਾਂ ਹੋਈਆਂ, ਜਿੱਦਾਂ ਮੈਂ ਉੱਨੀ ਸੌ ਪਚਵੰਜਾ ਦੀ ਘਟਨਾ ਦੱਸੀ, ਉਸ ਤੋਂ ਬਾਅਦ ਉੱਨੀ ਸੌ ਚੁਰਾਸੀ ਵੀ ਹੋਈ, ਜਿਹੜੀ ਪੂਰੀ ਦੁਨੀਆ ਦੇ ਵਿੱਚ ਅੱਜ ਤੁਸੀਂ ਦੇਖ ਲਓ ਜਿੱਥੇ ਜਿੱਥੇ ਸਿੱਖ ਮੌਜੂਦ ਨੇ ਉੱਥੇ ਉੱਥੇ ਉਸ ਗੱਲ ਦਾ ਕਹਿ ਲਓ ਉਹਨੂੰ ਕੋਟ ਕਰਕੇ ਅਸੀਂ ਇਹ ਗੱਲ ਰੱਖਦੇ ਹਾਂ ਕਿ ਭਾਰਤ ਵਿੱਚ ਸਿੱਖਾਂ ਦੀ ਦਸ਼ਾ ਤੁਸੀਂ ਦੇਖੋ ਕੀ ਹੈ।
ਭਾਰਤ ਦੇ ਵਿੱਚ ਜਿਹੜੀ ਜੁਡੀਸ਼ਰੀ ਹੈਗੀ ਹੈ, ਉਹਦੇ ਵਿੱਚ ਜਿਹੜੇ ਘੱਟ ਗਿਣਤੀਆਂ ਕੌਮਾਂ ਨੇ ਉਹਨਾਂ ਨਾਲ ਇਸ ਤਰੀਕੇ ਨਾਲ ਫੈਸਲੇ ਹੁੰਦੇ ਆ, ਤੇ ਜਿਹੜੀਆਂ ਵੱਧ ਗਿਣਤੀ ਵਿੱਚ ਲੋਕ ਨੇ ਉਹ ਚਾਹੇ ਵੱਡੇ ਵੱਡੇ ਜੁਰਮ ਵੀ ਕਰ ਜਾਣ, ਉਹਨਾਂ ਦੇ ਨਾਲ ਜਿਹੜੀ ਹੈ ਇੱਕ ਸਪੇਸ ਰੱਖੀ ਜਾਂਦੀ ਹੈ ਕਿ ਜਿੱਥੇ ਉਹਨਾਂ ਦੇ ਨਾਲ ਕਿ ਉਹ ਉਹਨਾਂ ਘਟਨਾਵਾਂ ਦੇ ਬਾਵਜੂਦ ਵੀ ਉਹਨਾਂ ਚੋਂ ਬਚ ਨਿਕਲਦੇ ਆ। ਸੋ ਬਿਲਕੁਲ ਕਲੀਅਰ ਚੀਜ਼ਾਂ, ਜੇ ਬੰਦਾ ਅੱਖਾਂ ਹੀ ਬੰਦ ਕਰਕੇ ਬਹਿ ਜਾਵੇ, ਉਹ ਇਹੀ ਸੋਚੇ ਕਿ ਨਹੀਂ ਮੈਂ ਇਸ ਚੀਜ਼ ਤੇ ਕੋਈ ਰਿਐਕਸ਼ਨ ਹੀ ਨਹੀਂ ਕਰਨਾ, ਫਿਰ ਉਹ ਕਬੂਤਰ ਦੀ ਮੌਤ ਮਰਦਾ ਆ। ਉਹਦੇ ਲਈ ਫਿਰ ਉਹ ਆਪ ਜ਼ਿੰਮੇਵਾਰ ਹੈ, ਉਹ ਕਿਸੇ ਹੋਰ ਨੂੰ ਤਾਨੇ ਮਿਹਣੇ ਨਹੀਂ ਦੇ ਸਕਦਾ, ਕਿਉਂਕਿ ਉਹਨੂੰ ਅਸੀਂ ਜਗਾਉਣ ਦੀ ਕੋਸ਼ਿਸ਼ ਕਰਦੇ ਰਹੇ ਹਾਂ, ਮਗਰ ਉਹਨੇ ਇਸ ਚੀਜ਼ ਲਈ ਕਿਉਂਕਿ ਕੋਈ ਯਤਨ ਹੀ ਨਹੀਂ ਕੀਤਾ, ਤਾਂ ਉਹਦੀ ਉਸ ਚੀਜ਼ ਕਰਕੇ ਮੌਤ ਹੋਈ। ਸੋ ਮੈਂ ਤਾਂ ਇਹੀ ਕਹੂੰਗਾ ਕਿ ਇਹ ਜਿਹੜੀ ਅਖੌਤੀ ਆਜ਼ਾਦੀ ਹੈ, ਇਹ ਜਿਹੜੇ ਅਸਲ ਹੱਕਦਾਰ ਸੀਗੇ ਉਹ ਅੱਜ ਜੇਲ੍ਹਾਂ 'ਚ ਨੇ, ਸੜਕਾਂ 'ਤੇ ਨੇ, ਤੇ ਜਿਨ੍ਹਾਂ ਨੇ ਉਸ ਵੇਲੇ ਅੰਗਰੇਜ਼ਾਂ ਦੀਆਂ ਜੁੱਤੀਆਂ ਚੱਟੀਆਂ, ਉਹਨਾਂ ਨੂੰ ਮਾਫੀਨਾਮੇ ਲਿਖ ਲਿਖ ਕੇ ਦਿੱਤੇ, ਉਹਨਾਂ ਦੇ ਨਾਲ ਉਹਨਾਂ ਨੇ ਜਿਨ੍ਹਾਂ ਨੇ ਕਹਿ ਲਓ ਉਹਨਾਂ ਦੇ ਜੋ ਗਿਰਿਆ ਤੋਂ ਗਿਰਿਆ ਕੰਮ ਸੀ ਉਹਨਾਂ ਦੇ ਲਈ ਕੀਤਾ, ਉਹ ਤੇ ਇਸ ਦੇਸ਼ ਦੀ ਸੱਤਾ ਦਾ ਆਨੰਦ ਮਾਣ ਰਹੇ ਆ। ਸੋ ਬਿਲਕੁਲ ਕਲੀਅਰ ਆ, ਜਿੱਥੇ ਸਿੱਖਾਂ ਦੀ ਇਸ ਵੇਲੇ ਪੋਜੀਸ਼ਨ ਆ, ਉਹ ਸਿੱਖਾਂ ਨੂੰ ਲੋੜ ਆ ਕਿ ਸਿੱਖ ਆਪਣੀ ਇਹ ਪੋਜੀਸ਼ਨ ਕਲੀਅਰ ਕਰਨ ਕਿ ਉਹਨਾਂ ਨੇ ਇਸ ਆਜ਼ਾਦੀ ਨੂੰ ਆਜ਼ਾਦੀ ਨਹੀਂ ਮੰਨਣਾ, ਕਿਉਂਕਿ ਆਜ਼ਾਦੀ ਤੋਂ ਇਹ ਕੋਹਾਂ ਦੂਰ ਗੱਲਾਂ ਨੇ। ਪੰਜਾਬ ਦੇ ਨਾਲ ਜਿਹੜੇ ਵਿਤਕਰੇ ਹੋਏ ਨੇ, ਪੰਜਾਬ ਦੀਆਂ ਸਮੱਸਿਆਵਾਂ ਉੱਦਾਂ ਦੀ ਉੱਦਾਂ ਹੀ ਖੜੀਆਂ ਨੇ। ਪੰਜਾਬ ਦੀ ਧਰਤੀ ਨਾਲ, ਪੰਜਾਬ ਦੇ ਲੋਕਾਂ ਨਾਲ ਜਿਹੜਾ ਧੱਕਾ ਆ ਉਹ ਸ਼ੁਰੂ ਤੋਂ ਹੁੰਦਾ ਆ, ਅੱਜ ਵੀ ਹੋ ਰਿਹਾ। ਸੋ ਇਹ ਅਖੌਤੀ ਆਜ਼ਾਦੀ ਸਿੱਖ ਨਾ ਮਨਾਉਣ।
ਪਰ ਜਿੰਦਾ ਸਾਹਿਬ, ਜਦੋਂ ਅਸੀਂ ਆਜ਼ਾਦੀ ਦੀ ਗੱਲ ਕਰਦੇ ਹਾਂ ਨਾ, ਆਜ਼ਾ ਜਦੋਂ ਉੱਨੀ ਸੌ ਸੰਤਾਲੀ ਦੀ ਆਜ਼ਾਦੀ ਮਿਲੀ ਸੀ ਤੇ ਉਹਦੇ ਪਿੱਛੇ ਪੰਜਾਬ ਦਾ, ਪੰਜਾਬ ਦੇ ਨਿਵਾਸੀਆਂ ਦਾ, ਪੰਜਾਬ ਦੇ ਮੁੰਡਿਆਂ ਦਾ, ਨੌਜਵਾਨ ਪੀੜ੍ਹੀ ਦਾ ਉਸ ਵੇਲੇ ਦੀ ਦਾ ਕਿੰਨਾ ਵੱਡਾ ਹੱਥ ਸੀਗਾ। ਇਹ ਪੂਰੇ ਭਾਰਤ ਦੇ ਵਿੱਚ ਇਹਦੀ ਮਿਸਾਲ ਦਿੱਤੀ ਜਾਂਦੀ ਹੈ, ਇੱਥੋਂ ਤੱਕ ਵਿਦੇਸ਼ਾਂ ਤੱਕ ਗੱਲਾਂ ਹੁੰਦੀਆਂ ਕਿ ਪੰਜਾਬ ਦੇ ਵਿੱਚੋਂ ਜਿਹੜੇ ਸਿੱਖ ਭਾਈਚਾਰੇ ਦੇ ਲੋਕ ਸੀ, ਖਾਸ ਕਰਕੇ ਉਹਨਾਂ ਦੇ ਜਿਹੜੇ ਨੌਜਵਾਨ ਮੁੰਡੇ ਸੀ, ਉਹ ਉੱਠ ਕੇ ਸਾਹਮਣੇ ਆਏ। ਸ਼ਹੀਦ ਭਗਤ ਸਿੰਘ ਦੀ ਗੱਲ ਕੀਤੀ ਜਾਂਦੀ ਹੈ, ਕਰਤਾਰ ਸਿੰਘ ਸਰਾਭਾ ਦੀ ਗੱਲ ਕੀਤੀ ਜਾਂਦੀ ਹੈ, ਵੱਡੇ ਵੱਡੇ ਨਾਮ ਸਾਹਮਣੇ ਆਉਂਦੇ ਆ। ਇਹਦੇ ਬਾਵਜੂਦ ਵੀ ਆਪਾਂ ਅੱਜ ਕਹਿੰਦੇ ਹਾਂ ਕਿ ਨਹੀਂ, ਅਸੀਂ ਇਸ ਆਜ਼ਾਦੀ ਨੂੰ ਨਹੀਂ ਮਨਾ ਸਕਦੇ।
ਦੇਖੋ, ਮੈਂ ਫਿਰ ਦੁਬਾਰਾ ਇੱਕ ਗੱਲ ਦੁਹਰਾਉਣਾ ਕਿ ਜਿੱਥੇ ਅਸੀਂ ਆਪਣੇ ਪੁਰਾਣੇ ਜਿਹੜੇ ਯੋਧਿਆਂ ਦੀ ਗੱਲ ਕਰਦੇ ਹਾਂ, ਬਾਬਿਆਂ ਦੀ ਗੱਲ ਕਰਦੇ ਹਾਂ, ਹੈ ਨਾ, ਕਰਤਾਰ ਸਿੰਘ ਸਰਾਭਾ ਵਰਗੇ ਜਿਨ੍ਹਾਂ ਦੇ ਵੱਡੇ ਰੋਲ ਰਹੇ ਨੇ, ਉਹਨਾਂ ਸਾਰਿਆਂ ਨੂੰ ਅਸੀਂ ਯਾਦ ਕਰਦੇ ਹਾਂ ਨਾ, ਉਹਦੇ ਨਾਲ ਅਸੀਂ ਇਹ ਵੀ ਯਾਦ ਕਰਦੇ ਹਾਂ। ਮੈਂ ਫਿਰ ਕਹੂੰਗਾ ਕਿ ਜਿਹੜੀ ਉਹਨਾਂ ਨੇ ਸਾਡੇ ਨਾਲ ਧੋਖੇ ਨਾਲ ਜਿਹੜੀਆਂ ਉਸ ਜਗ੍ਹਾ 'ਤੇ ਸੇਵਾਵਾਂ ਲਈਆਂ, ਉਸ ਵੇਲੇ ਸਾਡੇ ਕੋਲੋਂ ਜਿਹੜੇ ਉਹਨਾਂ ਨੇ ਕੰਮ ਕਰਾਏ, ਉਹਦੇ ਪਿੱਛੇ ਕਿਤੇ ਨਾ ਕਿਤੇ ਉਹਨਾਂ ਨੇ ਜਿਹੜੇ ਵੱਡੀ ਗਿਣਤੀ ਨੇ ਸਾਡੇ ਨਾਲ ਵਾਅਦਾ ਖਿਲਾਫੀਆਂ ਕੀਤੀਆਂ, ਉਹਦਾ ਇੱਕ ਕਾਰਨ ਹੈ। ਜੇ ਉਹਨਾਂ ਨੇ ਸਾਡੇ ਨਾਲ ਉਸ ਵੇਲੇ ਇਹਨਾਂ ਚੀਜ਼ਾਂ ਦੇ ਉੱਤੇ ਕਲੀਅਰ ਕਰ ਲਈਆਂ ਹੁੰਦੀਆਂ ਗੱਲਾਂ ਕਿ ਅਸੀਂ ਇੱਕ ਮੁਲਕ 'ਚ ਰਹਿਣਾ ਜਾਂ ਨਹੀਂ ਰਹਿਣਾ। ਦੇਖੋ, ਹੁਣ ਮੈਂ ਇੱਕ ਗੱਲ ਕਰਦਾ ਕਿ ਪਾਕਿਸਤਾਨ ਇੱਕ ਵੱਖਰਾ ਮੁਲਕ ਬਣਿਆ, ਉਹ ਇੱਕ ਨੇਸ਼ਨ ਦੇ ਆਧਾਰ 'ਤੇ ਮੁਲਕ ਬਣਿਆ, ਕਿਉਂਕਿ ਨੇਸ਼ਨ ਮੀਨ ਮਤਲਬ ਕੌਮ, ਮੈਂ ਕਲੀਅਰ ਕਰ ਦਵਾਂ ਇੱਥੇ, ਕੌਮ ਦੇ ਆਧਾਰ 'ਤੇ ਇੱਕ ਮੁਲਕ ਬਣਿਆ। ਹੁਣ ਮੁਸਲਮਾਨ ਭਰਾਵਾਂ ਦਾ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਪੰਜਾਬ ਦੇ ਵਿੱਚ ਜਾਂ ਪੂਰੇ ਭਾਰਤ ਦੇ ਵਿੱਚ ਕੀ ਰੋਲ ਸੀ ਆਜ਼ਾਦੀ ਨੂੰ ਲੈ ਕੇ, ਇਸ ਚੀਜ਼ ਨੂੰ ਕਦੀ ਡਿਫਾਈਨ ਕਰਨ ਦੀ ਕੋਸ਼ਿਸ਼ ਕਰੋ। ਫਿਰ ਵੀ ਉਹਨਾਂ ਨੂੰ ਇੱਕ ਵੱਡਾ ਮੁਲਕ ਮਿਲਦਾ ਹੈ, ਉਹ ਪਾਕਿਸਤਾਨ ਦੇ ਵਿੱਚ ਇੱਕ ਕੌਮੀ ਨੇਸ਼ਨ ਦੇ ਰੂਪ 'ਚ ਜਾਣੇ ਜਾਂਦੇ ਆ, ਉਹਨਾਂ ਦਾ ਇੱਕ ਵੱਖਰਾ ਮੁਲਕ ਬਣ ਜਾਂਦਾ। ਤੇ ਜਿਹੜੀ ਕੌਮ ਦਾ ਸਾਰੀ ਲੜਾਈ ਦੇ ਮਗਰ ਸਭ ਤੋਂ ਵੱਧ ਘਾਣ ਹੋਇਆ ਹੋਵੇ, ਸਭ ਤੋਂ ਵੱਧ ਉਹਨਾਂ ਨੂੰ ਫਾਂਸੀਆਂ, ਜੇਲ੍ਹਾਂ ਕੱਟਣੀਆਂ ਪਈਆਂ ਹੋਣ, ਤੇ ਉਹ ਕਿਉਂ ਨਾ ਮੰਗਣ ਆਪਣੀਆਂ ਜਿਹੜੀਆਂ ਉਹਨਾਂ ਦੇ ਨਾਲ ਵਾਅਦੇ ਹੋਏ ਨੇ, ਜਿਹੜੇ ਉਹਨਾਂ ਦੇ ਅਧਿਕਾਰ ਨੇ, ਉਹ ਕਿਉਂ ਨਾ ਮੰਗਣ? ਮੈਂ ਤਾਂ ਇਹ ਗੱਲ ਕਹਿਣਾ ਕਿ ਜਿੱਥੇ ਤੁਸੀਂ ਉਹ ਚੀਜ਼ਾਂ ਸਾਡੇ ਨਾਲ ਸਮਝੌਤੇ ਦੌਰਾਨ ਕੀਤੀਆਂ, ਉਹਨਾਂ ਦਾ ਬਾਅਦ 'ਚ ਫਿਰ ਤੁਸੀਂ ਪੂਰਤੀ ਕਿਉਂ ਨਹੀਂ ਕੀਤੀ? ਜਦੋਂ ਤੁਹਾਡੇ ਨਾਲ ਕਲੀਅਰ ਕਰਕੇ ਆਪਾਂ ਸਾਰਾ ਕੁਝ ਕਰ ਰਹੇ ਹਾਂ, ਤੁਸੀਂ ਇੱਕ ਸੰਘਰਸ਼ ਲੜ ਰਹੇ ਆ, ਸੰਘਰਸ਼ ਵਿੱਚ ਕੁਝ ਚੀਜ਼ਾਂ ਤੈਅ ਹੁੰਦੀਆਂ ਨੇ, ਜਦੋਂ ਉਸ ਸੰਘਰਸ਼ ਨੂੰ ਤੁਸੀਂ ਜਦੋਂ ਜਿੱਤ ਜਾਂਦੇ ਆ, ਉਸ ਤੋਂ ਬਾਅਦ ਜਿਨ੍ਹਾਂ ਦਾ ਵੱਡਾ ਅਹਿਮ ਰੋਲ ਰਿਹਾ ਹੋਵੇ, ਉਹਨਾਂ ਨੂੰ ਤੁਸੀਂ ਇਸ ਦਸ਼ਾ ਤੇ ਖੜਾ ਕਰ ਦੇਵੋ ਕਿ ਇਹ ਬਰਾਬਰ ਤੇ ਸ਼ਹਿਰੀ ਤੱਕ ਨਾ ਮੰਨੋ।
ਹੂੰ
ਉਹਨਾਂ ਦੇ ਨਾਲ ਤੁਸੀਂ ਇਸ ਤਰੀਕੇ ਨਾਲ ਵਿਤਰੋ ਕਿ ਉਹਨਾਂ ਦੇ ਗੁਰੂ ਗ੍ਰੰਥ ਸਾਹਿਬ ਦੀ ਤੁਸੀਂ ਇਸ ਤਰੀਕੇ ਨਾਲ ਭਾਰਤ ਦੀ ਧਰਤੀ ਤੇ ਹੀ, ਪੰਜਾਬ ਦੀ ਧਰਤੀ ਤੇ ਇਦਾਂ ਤੋਹੀਨ ਹੋਵੇ ਤੇ ਅਸੀਂ ਉਹਦੇ ਲਈ ਕੋਰਟਾਂ ਕਚਹਿਰੀਆਂ 'ਚ ਰੁਲਦੇ ਰਹੀਏ।
ਹੂੰ
ਸੋ ਬਿਲਕੁਲ ਇਸ ਭਾਰਤ ਦੇ ਵਿੱਚ ਜਦੋਂ ਸਿੱਖ ਆ, ਉਹਨਾਂ ਨੇ ਚਲੋ ਸਹਿਮਤੀ ਜਤਾਈ, ਉਹਨਾਂ ਨੇ ਵੱਡਿਆਂ ਨੇ ਇਹ ਗਲਤੀ ਕੀਤੀ ਕਿ ਉਹ ਅਲੱਗ ਮੁਲਕ ਨਾ ਬਣ ਕੇ ਭਾਰਤ ਦੇ ਵਿੱਚ ਸ਼ਮੂਲੀਅਤ ਕਰ ਗਏ। ਉਸ ਤੋਂ ਤੁਰੰਤ ਬਾਅਦ ਹੀ ਉਹਨਾਂ ਨੂੰ ਇਸ ਚੀਜ਼ ਦਾ ਅਹਿਸਾਸ ਹੋ ਗਿਆ ਸੀ। ਗਲਤੀ ਜ਼ਰੂਰ ਹੋਈ ਉਸ ਮੌਕੇ ਕਿ ਅਸੀਂ ਆਪਣਾ ਵੱਖਰਾ ਮੁਲਕ ਨਾ ਬਣਾ ਸਕੇ, ਮਗਰ ਉਸ ਤੋਂ ਬਾਅਦ ਜਦੋਂ ਸਾਨੂੰ ਇਸ ਚੀਜ਼ ਦਾ ਅਹਿਸਾਸ ਹੋਇਆ, ਅਸੀਂ ਇੱਕ ਦਿਨ ਵੀ ਇਦਾਂ ਦਾ ਨਹੀਂ ਆਪਣੇ ਪੰਜਾਬ ਦੇ ਲੋਕਾਂ ਨੇ ਵੀ ਬਿਤਾਇਆ ਜਿਹਦੇ 'ਚ ਉਹਨਾਂ ਨੇ ਇਹ ਚੀਜ਼ ਦਾ ਅਹਿਸਾਸ ਨਾ ਕੀਤਾ ਹੋਵੇ ਕਿ ਸਿੱਖ ਜਿਹੜੇ ਨੇ ਉਹ ਗੁਲਾਮ ਨੇ। ਤਾਂ ਹੀ ਅੱਜ ਵੀ ਸੜਕਾਂ ਤੇ ਆ।
ਹੂੰ ਅੱਛਾ, ਹੂੰ ਜਿੰਦਾ ਸਾਹਿਬ, ਮੈਂ ਆਖਰ ਦੇ ਵਿੱਚ ਤੁਹਾਡੇ ਤੋਂ ਪੁੱਛਣਾ ਚਾਹੁੰਦਾ ਹਾਂ ਕਿ ਤੁਸੀਂ ਫਿਲਹਾਲ ਤਾਂ ਇਹ ਕਹਿ ਰਹੇ ਹੋ ਕਿ ਇਹ ਆਜ਼ਾਦੀ ਨਹੀਂ ਮਨਾਉਣੀ ਚਾਹੀਦੀ, ਪਰ ਤੁਹਾਡੇ ਵਾਸਤੇ ਆਜ਼ਾਦੀ ਕੀ ਹੈ? ਫਿਰ ਤੁਸੀਂ ਆਜ਼ਾਦੀ ਜੇ ਮਨਾਓਗੇ ਤਾਂ ਕਦੋਂ ਮਨਾਓਗੇ, ਕਿਸ ਚੀਜ਼ ਨੂੰ ਮਨਾਓਗੇ?
ਦੇਖੋ, ਮੈਂ ਦੱਸਣਾ ਚਾਹੁੰਦਾ ਕਿ ਜਿਹੜੇ ਸਾਡੇ ਖਿਆਲਾਤਾਂ ਨਾਲ ਸਮਝ ਰੱਖਦੇ ਨੇ, ਸਾਡੇ ਨਾਲ ਮੰਨਦੇ ਨੇ ਕਿ ਸਾਡੇ ਹਮ ਖਿਆਲੀ ਲੋਕ ਨੇ ਜਿਹੜੇ, ਉਹਨਾਂ ਦਾ ਮੰਨਣਾ ਹੈ ਕਿ ਜਿਹੜਾ ਪੰਜਾਬ ਹੈ ਨਾ, ਹੁਣ ਇਸ ਪੋਜੀਸ਼ਨ 'ਚ ਨਹੀਂ ਹੈ ਜਿੱਥੇ ਕਹਿ ਲਈਏ ਅਨੰਦਪੁਰ ਸਾਹਿਬ ਦੇ ਮਤੇ ਵਰਗੀ ਜਾਂ ਇੱਦਾਂ ਦੀ ਕੋਈ ਹੋਰ ਨਵੀਂ ਅਸੀਂ ਕੋਈ ਕੰਡੀਸ਼ਨ ਰੱਖ ਕੇ ਭਾਰਤ ਦੇ ਵਿੱਚ ਜਿਹੜਾ ਭਾਰਤ ਦਾ ਹਿੱਸਾ ਬਣਨ ਦੇ ਲਈ ਆਪਣੇ ਆਪ ਨੂੰ ਦੁਬਾਰਾ ਉਸ ਐਨਰਜੀ ਨੂੰ ਲਾਈਏ। ਹੁਣ ਤਾਂ ਅਸੀਂ ਇਸ ਚੀਜ਼ ਨੂੰ ਲੈ ਕੇ ਕਲੀਅਰ ਹਾਂ ਕਿ ਸਾਨੂੰ ਟੇਬਲ ਤੇ ਬਹਿ ਕੇ ਜੇ ਇਹ ਵੱਖਰਾ ਮੁਲਕ ਦੇਣ, ਕਿਉਂਕਿ ਸਾਡੀ ਜਿਹੜੀ ਇਸ ਵੇਲੇ ਲੜਾਈ ਹੈ ਜਿਹਦੇ ਵਿੱਚ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਇੱਕ ਵੱਖਰਾ ਮੁਲਕ ਬਣੇ, ਉਹਦੇ ਲਈ ਇਹ ਕਿਉਂਕਿ ਪੰਜਾਬ ਨਾਲ ਜੇ ਅੱਛੇ ਰਿਲੇਸ਼ਨ ਬਣਾ ਕੇ ਪੰਜਾਬ ਨੂੰ ਇੱਕ ਵੱਖਰਾ ਮੁਲਕ ਬਣਾਉਂਦੇ ਆ, ਤੇ ਪੜੋਸੀ ਮੁਲਕ ਦੇ ਨਾਤੇ ਅਸੀਂ ਉਹਨਾਂ ਦੇ ਨਾਲ ਵੀ ਜਿਹੜਾ ਇੱਕ ਸੰਧੀ ਕਰਕੇ ਜੋ ਸਾਡੇ ਵਿੱਚ ਆਪਸ 'ਚ ਵਪਾਰਕ ਤੌਰ 'ਤੇ ਜਾਂ ਹੋਰ ਜਿਹੜੀਆਂ ਸਾਡੀਆਂ ਪਾਣੀਆਂ ਦੀਆਂ ਲੋੜਾਂ ਜਾਂ ਹੋਰ ਜੋ ਵੀ ਅਸੀਂ ਉਹਨਾਂ ਦੇ ਨਾਲ ਅੱਗੇ ਸਾਂਝ ਪਾ ਸਕਦੇ ਹਾਂ, ਉਹਦੇ ਲਈ ਕੋਈ ਯਤਨ ਕਰੀਏ। ਮਗਰ ਜੇ ਉਹਨਾਂ ਨੂੰ ਲੱਗਦਾ ਕਿ ਧੱਕੇ ਦੇ ਨਾਲ ਹੀ ਇਹਨਾਂ ਨੂੰ ਇੱਥੇ ਰੱਖਾਂਗੇ ਤੇ ਇਹਨਾਂ ਨਾਲ ਸਲੂਕ ਇੱਦਾਂ ਦਾ ਹੀ ਕਰਾਂਗੇ ਜਿੱਦਾਂ ਦਾ ਅਸੀਂ ਹੁਣ ਕਰ ਰਹੇ ਹਾਂ, ਤੇ ਮੈਨੂੰ ਲੱਗਦਾ ਹੈ ਕਿ ਇਹ ਚੀਜ਼ ਹਮੇਸ਼ਾ ਹੀ ਇੱਦਾਂ ਰਹੂਗੀ। ਸਾਡੇ ਵਰਗੇ ਸਿੱਖ ਹਮੇਸ਼ਾ ਹੀ ਸੰਘਰਸ਼ ਕਰਨ ਵਾਲੇ ਸੜਕਾਂ 'ਤੇ ਰਹਿਣਗੇ, ਬੋਲਣਗੇ, ਜਿੱਥੇ ਤੱਕ ਉਹਨਾਂ ਨੂੰ ਮਤਲਬ ਸਪੇਸ ਮਿਲੂਗੀ ਉੱਥੇ ਤੱਕ ਉਹ ਜ਼ਰੂਰ ਆਪਣੀ ਗੱਲ ਕਰਨਗੇ। ਇਹ ਸਾਡਾ ਮੈਸੇਜ ਹੈ।
ਹੂੰ
ਤੇ ਬਾਕੀ ਆਪਾਂ ਆਪਣੀ ਆਜ਼ਾਦੀ ਤੱਕ ਤੇ ਯਤਨਸ਼ੀਲ ਜ਼ਰੂਰ ਆ।
ਠੀਕ ਹੈ,
ਸਾਡਾ ਵਾਅਦਾ ਆ ਆਪਣੇ ਗੁਰੂ ਨਾਲ ਵੀ ਤੇ ਆਪਣੇ ਲੋਕਾਂ ਨਾਲ ਵੀ ਕਿ ਅਸੀਂ ਪੰਜਾਬ ਨੂੰ ਆਜ਼ਾਦ ਕਰਾਉਣਾ।
ਠੀਕ ਹੈ, ਠੀਕ ਹੈ, ਬਿਲਕੁਲ। ਤੇ ਇਹ ਉਹ ਕਾਰਨ ਕਿ ਕਿਉਂ ਪੰਜਾਬ ਦੇ ਵਿੱਚ ਜਿਹੜੀ ਸਥਿਤੀ ਹੈ ਉਹ ਅਸਥਿਰ ਹੈ, ਕਿਉਂ ਇਸ ਸਥਿਤੀ ਨੇ ਹੋਂਦ ਤਿਆਰ ਕੀਤੀ ਹੈ, ਕਿਸ ਵਾਸਤੇ ਜਿਹੜੇ ਪੰਜਾਬ ਦੇ ਵਿੱਚ ਸਿੱਖ ਭਾਈਚਾਰੇ ਨਾਲ ਤਾਲੁਕ ਰੱਖਣ ਵਾਲੇ ਜੋ ਲੋਕ ਨੇ ਉਹ ਕਿਉਂ ਆਜ਼ਾਦੀ ਨੂੰ ਲੈ ਕੇ ਥੋੜੇ ਡਾਮਾਡੋਲ ਨੇ, ਜਾਂ ਫਿਰ ਉਹ ਆਜ਼ਾਦੀ ਨੂੰ ਉਸ ਤਰ੍ਹਾਂ ਮਨਾਉਣਾ ਨਹੀਂ ਚਾਹੁੰਦੇ ਜਿਵੇਂ ਪੂਰਾ ਭਾਰਤ ਮਨਾ ਰਿਹਾ। ਤੁਹਾਡੇ ਸਾਹਮਣੇ ਉਹ ਸਾਰੇ ਤੱਥ ਭਾਈ ਹਰਜਿੰਦਰ ਸਿੰਘ ਜਿੰਦਾ ਨੇ ਰੱਖੇ ਨੇ, ਹਰ ਇੱਕ ਗੱਲ ਤੁਹਾਡੇ ਸਾਹਮਣੇ ਪੇਸ਼ ਕੀਤੀ ਹੈ। ਤੁਹਾਡੀ ਇਸ ਬਾਰੇ ਕੀ ਰਾਏ ਹੈ ਦੱਸਣਾ ਨਾ ਭੁੱਲਣਾ, ਔਰ ਬਣੇ ਰਹੋ oneindiapunjabi।
Subscribe to One India channel and never miss an update.